ਮੈਂ ਤਾਂ ਪੈਰ ਨਹੀਂ ਪਾਉਣ ਦਊਂਗੀ ਆਪਣੀ ਜ਼ਮੀਨ 'ਚ, ਬੇਸ਼ੱਕ ਮੇਰੇ ਕੋਲ ਤਿੰਨ ਕਨਾਲਾਂ ਚਾਹੇ ਦੋ ਕਨਾਲਾਂ ਆ।
ਇਹ ਜ਼ਮੀਨ ਐਕਵਾਇਰ ਕਰਨ ਦੀ ਕੋਸ਼ਿਸ਼ ਕੀਤੀ ਗਈ, ਕਿਵੇਂ ਨਜਿੱਠੋਗੇ ਜੀ ਉਹਨਾਂ ਨੂੰ?
ਪੈਰ ਪਾਓਗੇ ਤਾਂ ਪੈਰ ਵੱਢਾਂਗੇ, ਹੱਥ ਕਰੋਗੇ ਤਾਂ ਹੱਥ ਵੱਢਾਂਗੇ। ਪੱਚੀ ਸਾਲ ਹੋ ਗਏ ਮੇਰੇ ਹਸਬੈਂਡ ਦੀ ਡੈਥ ਹੋਈ ਨੂੰ, ਮੈਂ ਆਪਣੇ ਬੱਚਿਆਂ ਨੂੰ ਉਸ ਜ਼ਮੀਨ 'ਚੋਂ ਪਾਲਿਆ ਤੇ ਮੈਂ ਹਿੰਮਤ ਰੱਖਦੀ ਹਾਂ ਹੁਣ ਵੀ ਜਿੰਨਾ ਚਿਰ ਮੇਰੇ ਸਵਾਸ ਚੱਲਦੇ ਆ। ਮੈਂ ਤਾਂ ਜੇ ਪੈਰ ਪਾਓਗੇ ਮੈਂ ਪੈਰ ਵੱਢੂੰ, ਜਿਹੜਾ ਮੁੱਖ ਮੰਤਰੀ ਆ ਜਾਵੇ, ਕੋਈ ਵੀ ਆ ਜਾਵੇ।
ਜ਼ਮੀਨ ਕੋਈ ਦੇਣ ਨੂੰ ਤਿਆਰ ਨਹੀਂ ਇਹਨਾਂ ਨੂੰ, ਇਹ ਮੱਲੋ ਮੱਲੀ ਧੱਕਾ ਕਰਦੇ ਆ। ਇਹ ਬਗਾਵਤ ਹੋ ਜਾਣੀ ਆ ਜੇ ਇਦਾਂ ਕਿਸੇ ਨਾਲ ਨਹੀਂ ਕੀਤਾ, ਵੱਢ ਟੁੱਕ ਸ਼ੁਰੂ ਹੋ ਜਾਊ। ਪਾਕਿਸਤਾਨ ਦੀ ਵੰਡ ਵਾਲਾ ਹਾਲ ਨਹੀਂ ਕਰਨਾ, ਲੋਕ ਮਰਨ ਮਾਰਨੇ ਤੇ ਤਿਆਰ ਵਾ ਬੈਠੇ।
ਭਗਵੰਤ ਮਾਨ ਸਾਹਿਬ ਕਹਿੰਦੇ ਅਰਬਨ ਸਟੇਟ ਬਣਾ ਦੇਣੇ ਜੀ ਅਸੀਂ।
ਅਸੀਂ ਅਰਬਨ ਸਟੇਟ ਤੇ ਕਰਨਾ, ਅਸੀਂ ਜਿਹੜੇ ਪੰਜ ਰੁਪਏ ਦੀ ਚੀਜ਼ ਆ ਸੱਤਰ ਰੁਪਏ ਦੀ ਲੈਣੀ ਜਾ ਕੇ ਉੱਥੇ ਮਿਲਣੀ ਕਿੱਥੋਂ ਆ? ਭਗਵੰਤ ਮਾਨ ਨੂੰ ਆਪਣੇ ਪਿੰਡ ਬਣਾ ਲਾ, ਉੱਥੇ ਬਣਾ ਲਵੇ ਜੋ ਮਰਜ਼ੀ, ਅਸੀਂ ਨਹੀਂ ਬਣ ਦੇਣਾ।
ਦਿਓਗੇ ਜੀ ਜ਼ਮੀਨ ਆਪਣੀ?
ਮੈਂ ਆਪਣੀ ਜ਼ਮੀਨ ਕਦੇ ਵੀ ਨਾ ਕਿਸੇ ਨੂੰ ਦਊਂਗਾ। ਮੈਂ ਜੇ ਕੋਈ ਬੇ ਜ਼ਮੀਨ ਦੇ ਵਿੱਚ ਵੜੂਗਾ, ਮੈਂ ਲੱਤਾਂ ਵੱਢੂੰ, ਜੇ ਮਰਾਂਗੇ ਵੀ ਤਾਂ ਮਾਰਾਂਗੇ ਵੀ, ਦੋਵੇਂ ਕੰਮ ਕਰਾਂਗੇ।
ਤੁਹਾਨੂੰ ਕਿਸੇ ਵਿਰੋਧੀ ਧਿਰ ਨੇ ਗੁੰਮਰਾਹ ਕੀਤਾ? ਭਗਵੰਤ ਮਾਨ ਸਾਹਿਬ ਕਹਿੰਦੇ ਵਿਰੋਧੀ ਧਿਰਾਂ ਕਿਸਾਨਾਂ ਨੂੰ ਗੁੰਮਰਾਹ ਕਰ ਰਹੀਆਂ ਜੀ।
ਕੋਈ ਨਹੀਂ ਗੁੰਮਰਾਹ ਕਰਦਾ ਜੀ, ਇਹੀ ਗੁੰਮਰਾਹ ਕਰੀ ਜਾਂਦੇ ਆ, ਇਹੀ ਸਦਾਈ ਬਣਾਈ ਜਾਂਦੇ ਸਾਨੂੰ
ਜੀ। ਜਿੱਦਾਂ ਬੀਜੇਪੀ ਦਾ ਬਾਈਕਾਟ ਕੀਤਾ ਨਾ ਪਿੰਡਾਂ 'ਚ ਬਣਨਾ, ਇਹਦਾ ਬਾਈਕਾਟ ਹੋਣਾ ਜੀ ਹੁਣ ਆਪ ਪਾਰਟੀ ਵਾਲਿਆਂ ਦਾ, ਪਿੰਡਾਂ 'ਚ ਬਣਨ ਨਹੀਂ ਦਿਆਂਗੇ।
ਆਉਣ ਵਾਲੀ ਇਲੈਕਸ਼ਨ ਦੇ ਵਿੱਚ ਉਹਨਾਂ ਨੂੰ ਕਿਸੇ ਨੂੰ ਵੀ ਪਿੰਡ ਦੇ ਵਿੱਚ ਵੜਨ ਨਹੀਂ ਦਿੱਤਾ ਜਾਊਗਾ। ਜੇ ਕੋਈ ਵੀ ਆਵੇ ਅਸੀਂ ਡਾਂਗਾ ਮਾਰ ਮਾਰ ਕੇ ਘਰ ਪਿੰਡੋਂ ਕੱਢਾਂਗੇ ਬਾਹਰ।
ਭਗਵੰਤ ਮਾਨ ਸਾਹਿਬ ਕਹਿੰਦੇ ਇਸ ਨੀਤੀ ਤਹਿਤ ਅਸੀਂ ਕਿਸਾਨਾਂ ਨੂੰ ਕਰੋੜਾਪਤੀ ਬਣਾਉਣਾ ਹੈ ਜੀ।
ਸਾਨੂੰ ਬਿਲਕੁਲ ਲੋੜ ਹੀ ਨਹੀਂ, ਸਾਨੂੰ ਅਸੀਂ ਬਹੁਤ ਖੁਸ਼ ਹਾਂ।
ਬਣਨਾ ਨਹੀਂ ਤੁਸੀਂ ਕਰੋੜਾਪਤੀ?
ਕਰੋੜਾ ਹੀ ਕਰਨਾ, ਅਸੀਂ ਤਾਂ ਅਰਬਾਪਤੀ ਆ ਪਹਿਲਾਂ ਹੀ। ਪਰਮਾਤਮਾ ਦਸਵੇਂ ਗੁਰੂ ਨੇ ਸਾਨੂੰ ਅਰਬਾਪਤੀ ਬਣਾਇਆ ਸੀ, ਇਹਨਾਂ ਤੋਂ ਭਿਖਾਰੀਆਂ ਤੋਂ ਕੀ ਲੈਣਾ? ਅਸੀਂ ਨਹੀਂ ਦਿੰਦੇ ਨਾ ਜ਼ਮੀਨ, ਜੋ ਮਰਜ਼ੀ ਕਰ ਲੈਣ। ਇਹ ਜੀ ਦਿੱਲੀ ਵਾਲਿਆਂ ਦੇ ਸਾਰਾ ਚੱਲਦਾ ਕੰਮ, ਇਹਦੇ ਬਸ ਹੈ ਨਹੀਂ ਕੁਝ ਵੀ। ਅੱਜ ਜਿੰਨੇ ਐਮਐਲਏ ਵੀ ਚਿਰ ਹੋ ਗਏ, ਇਹਨਾਂ ਦੇ ਪੱਲੇ ਵੀ ਹੁਣ ਨਹੀਂ ਆ। ਅਸੀਂ ਬਣਾ ਕੇ ਆਪ ਪਛਤਾਉਣੇ ਇਹਨਾਂ ਨੂੰ। ਏਦਾਂ ਨਾ ਜੈਂਪੇ ਨੂੰ ਬਿਨਾਂ ਬਿਨਾਂ ਖਰਚੇ ਤੋਂ ਬਣਾਇਆ ਇਹਨੂੰ, ਤਾਂ ਇਹ ਸਾਡੇ ਜੋਗਾ ਨਹੀਂ ਹੋਇਆ। ਆਹ ਡਾਕਟਰ ਰਾਜਕੁਮਾਰ ਨਹੀਂ ਸਾਡੇ ਜੋਗਾ।
ਮੇਰਾ ਡੈਰੀ ਫਾਰਮ ਆ ਵੀਰੇ, ਮੈਂ ਆਪਣਾ ਕੰਮ ਕਰਦਾ, ਦੇਖ ਲਓ ਨਾ, ਮੈਂ ਬਾਹਰ ਜਾਣੋਂ ਰੁਕਿਆ ਕਿ ਇੱਥੇ ਕੰਮ ਕਰਨਾ, ਆਪਾਂ ਬਾਹਰ ਨਹੀਂ ਜਾਣਾ। ਇਹਨਾਂ ਨੇ ਜਿੱਦਾਂ ਦੇ ਹਾਲਾਤ ਬਣਾ ਤੇ ਮੈਨੂੰ ਲੱਗਦਾ ਮੈਨੂੰ ਵੀ ਮੈਨੂੰ ਵੀ ਦੁਬਈ ਕਿਤੇ ਧੱਕੇ ਖਾਣੇ ਹੀ ਪੈਣੇ ਡੱਬਾ ਚੱਕ ਕੇ।
ਜਿਹੜੀ ਸਰਕਾਰ ਦੋ ਹਜ਼ਾਰ ਰੁਪਈਆ ਨਹੀਂ ਦੇ ਸਕੀ ਸਾਡੀਆਂ ਭੈਣਾਂ ਨੂੰ, ਉਹ ਇਹਨਾਂ ਨੂੰ ਕੀ ਕਰੋੜਪਤੀ ਬਣਾਊਗੀ?
ਤੇ ਝੋਨੇ ਦੀ ਸਿੱਧੀ ਬਿਜਾਈ ਕਰਨ ਦਾ ਪੰਦਰਾਂ ਸੌ ਰੁਪਇਆ ਕਿਹਨੂੰ ਕਿਹਨੂੰ ਆਇਆ ਜੀ?
ਕਿਸੇ ਨੂੰ ਵੀ ਨਹੀਂ ਆਇਆ ਜੀ।
ਨਾ ਜੀ ਨਾ।
ਨਹੀਂ ਨਹੀਂ ਜੀ, ਕਿਸੇ ਨੂੰ ਨਹੀਂ ਆਇਆ ਜੀ।
ਮੂੰਗੀ ਤੇ ਐਮਐਸਪੀ ਮਿਲਦੀ ਜੀ? ਮੂੰਗੀ ਤੇ
ਮੂੰਗੀ ਤਾਂ ਰੁਲ ਗਈ ਉੱਥੇ ਮਿੱਟੀ ਵਾਂਗੂ।
ਨਹੀਂ ਮਿਲੀ ਕਿ ਮਤਲਬ ਮੰਡੀਆਂ 'ਚ ਰੁਲਦੀ ਫਸਲ
ਆ।
ਭਾਰਤਮਾਲਾ ਰੋਡ ਸਾਡੇ ਦੇ ਇਹ 'ਚ ਜ਼ਮੀਨ ਬਹੁਤ ਚੱਲ ਗਈ ਆਹ ਸਾਡਾ ਬਾਈਪਾਸ ਬਣ ਗਿਆ, ਸਾਡੀ ਇਹ ਤੇ ਚੱਲ ਗਈ। ਸਾਡੇ ਫੋਕਲ ਪੁਆਇੰਟ ਬਣਿਆ, ਉਹ 'ਚ ਜ਼ਮੀਨ ਚੱਲ ਗਈ ਆ। ਦੋ ਨੰਬਰ ਸਕੀਮ 'ਚ ਸਾਡੀ ਜ਼ਮੀਨ ਚੱਲ ਗਈ ਆ। ਅਸੀਂ ਹੁਣ ਹੈ ਸਾਡੇ ਕੋਲ ਜ਼ਮੀਨ ਕਿਹੜੀ ਇਹਨਾਂ ਨੂੰ ਦੇ ਦਈਏ?
ਕਿਸਾਨਾਂ ਦੇ ਨਾਲ ਇੰਨਾ ਕੁ ਹਾਸੋਹਾਣੀ ਕਰ ਰਿਹਾ ਇਹ, ਕਹਿੰਦਾ ਲੀਡਰ ਕਿਸਾਨ ਲੀਡਰ। ਕਿਉਂ, ਕੀ ਗੱਲ? ਤੂੰ ਵੀ ਤਾਂ ਇੱਥੋਂ ਹੀ ਗਿਆ। ਅੱਜ ਜੇ ਤੈਨੂੰ ਕੁਰਸੀ ਦੇਤੀ ਕਿਸਾਨਾਂ ਨੇ, ਕੁਰਸੀ ਦਵਾਤੀ ਤੈਨੂੰ, ਜੇ ਮੀਡੀਆ ਨੇ ਕੁਰਸੀ ਦਵਾਤੀ ਤੂੰ, ਲੇਕਿਨ ਇੱਦਾਂ ਤਾਂ ਨਾ ਬੋਲ।
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਹਰ ਪਾਸੇ ਚਰਚਾ ਛਿੜੀ ਹੋਈ ਹੈ। ਵਿਰੋਧੀ ਧਿਰਾਂ ਵੱਲੋਂ ਇਹ ਕਿਹਾ ਜਾ ਰਿਹਾ ਵੀ ਭਾਈ ਇਹ ਕਿਸਾਨ ਮਾਰੂ ਨੀਤੀ ਹੈ, ਪਰ ਸੱਤਾ ਧਿਰ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਇਹ ਕਿਹਾ ਜਾ ਰਿਹਾ ਵੀ ਭਾਈ ਲੈਂਡ ਪੂਲਿੰਗ ਪਾਲਿਸੀ ਕਿਸਾਨਾਂ ਦੇ ਹੱਕ ਦੇ ਵਿੱਚ ਹੈ, ਇਸ ਪਾਲਿਸੀ ਤਹਿਤ ਅਸੀਂ ਕਿਸਾਨ ਕਰੋੜਪਤੀ ਬਣਾ ਦੇਣੇ ਨੇ। ਪਰ ਕਿਸਾਨ ਕੀ ਕਹਿੰਦੇ ਨੇ? ਇੱਕ ਪਾਸੇ ਸਰਕਾਰ ਵੱਲੋਂ ਜਿਹੜੀ ਲੈਂਡ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਇਹ ਦਾਅਵਾ ਕੀਤਾ ਜਾ ਰਿਹਾ ਵੀ ਭਾਈ ਇਹ ਲੋਕ ਪੱਖੀ ਪਾਲਿਸੀ ਹੈ, ਪਰ ਜਿਨ੍ਹਾਂ ਲੋਕਾਂ ਨੇ ਇਹਦਾ ਫਾਇਦਾ ਲੈਣਾ ਹੈ ਜਾਂ ਜਿਨ੍ਹਾਂ ਲੋਕਾਂ ਨੂੰ ਲੈ ਕੇ ਇਹ ਪਾਲਿਸੀ ਨੀਤੀ ਬਣਾਈ ਗਈ ਹੈ, ਉਹ ਲੋਕ ਕੀ ਕਹਿੰਦੇ ਨੇ, ਉਹ ਤੁਹਾਨੂੰ ਅੱਜ ਲੋਕਾਂ ਤੋਂ ਹੀ ਜਾਣੂ ਕਰਵਾਉਂਦੇ ਆ ਜਾਂ ਲੋਕਾਂ ਤੋਂ ਹੀ ਪੁੱਛਦੇ ਆ। ਅਸੀਂ ਐਸਐਮਏ ਹੁਸ਼ਿਆਰਪੁਰ ਜ਼ਿਲ੍ਹੇ ਦੇ ਪੁਰਹੀਰਾ ਪਿੰਡ ਦੇ ਵਿੱਚ ਪਹੁੰਚੇ ਆ। ਆ ਵੱਡੀ ਗਿਣਤੀ ਦੇ ਵਿੱਚ ਕਿਸਾਨ ਇਕੱਠੇ ਹੋਏ ਨੇ। ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਕਿਸਾਨ ਕੀ ਕਹਿੰਦੇ ਨੇ, ਆਓ ਕਿਸਾਨਾਂ ਤੋਂ ਹੀ ਜਾਣਦੇ ਆ। ਸਭ ਤੋਂ ਪਹਿਲਾਂ ਆ ਭਾਈ ਸਾਹਿਬ ਹੁਣੀ ਇੱਥੇ ਖੜੇ ਨੇ।
ਸਾਡੀ ਕਮੇਟੀ ਦੇ ਪ੍ਰਧਾਨ ਜੀ ਆ।
ਜੀ ਜੀ ਭਾਈ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਮਿਹਰਬਾਨੀ ਤੁਹਾਡੀ।
ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਸਰਕਾਰ ਵੱਲੋਂ ਦਾਅਵਾ ਕੀਤਾ ਜਾ ਰਿਹਾ ਵੀ ਭਾਈ ਇਹ ਲੋਕ ਪੱਖੀ ਪਾਲਿਸੀ ਹੈ, ਲੋਕਾਂ ਦੇ ਹਿੱਤ ਵਿੱਚ ਪਾਲਿਸੀ ਹੈ। ਕਿਸਾਨ ਕੀ ਸੋਚਦੇ ਨੇ ਇਸ ਪਾਲਿਸੀ ਬਾਰੇ?
ਕਿਸਾਨ ਭਾਜੀ ਇਹੀ ਸੋਚਦੇ ਵੀ ਇਹ ਪਾਲਿਸੀ ਜਿਹੜੀ ਆ ਵੀ ਬਹੁਤ ਮਾੜੀ ਪਾਲਿਸੀ ਆ ਤੇ ਸਾਡਾ ਤਾਂ ਬਹੁਤ ਤਕੜਾ ਉਜਾੜਾ ਹੋ ਰਿਹਾ ਭਾਜੀ। ਅਸੀਂ ਇਹ ਕਹਿਣਾ ਚਾਹੁੰਦੇ ਆ ਸਰਕਾਰ ਨੂੰ ਵੀ ਪਹਿਲਾਂ ਵੀ ਇੱਕ ਵਾਰੀ ਸਾਡਾ ਡੀਐਨਏ ਟੈਸਟ ਮੋਦੀ ਸਾਹਿਬ ਨੇ ਕੀਤਾ ਸੀ, ਉਹ ਕਹਿੰਦੇ ਸੀ ਵੀ ਪੰਜਾਬ 'ਚ ਸਾਰੇ ਅਮਲੀ ਉਮਲੀ ਆ ਵੀ ਅਸੀਂ ਤੇ ਧੱਕਾ ਹੋ ਜਾਣਾ ਆ, ਤੇ ਦੁਬਾਰਾ ਹੁਣ ਭਗਵੰਤ ਮਾਨ ਦੀ ਸਰਕਾਰ ਵੀ ਚਾਹੁੰਦੀ ਆ। ਤੇ ਤੁਹਾਡੇ ਮੀਡੀਆ ਦੇ ਮਾਧਿਅਮ ਨਾਲ ਆਪਾਂ ਇਹ ਕਹਿਣਾ ਚਾਹੁੰਦੇ ਆ ਵੀ ਸਾਰੇ ਭਰਾ ਸਾਡੇ ਇਕੱਠੇ ਹੋਣ, ਸਾਡੀਆਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਣ, ਤਾਂ ਕਿ ਅਸੀਂ ਇਹਨੂੰ ਇੱਕ ਵੱਡਾ ਹੰਗਾਰਾ ਲਿਆ ਕੇ ਵੱਡੀਆਂ ਜੁਗਾੜਮੈਂਟ ਜੋੜ ਕੇ ਸਾਰੇ ਪੰਜਾਬ ਦੇ ਸਾਹਮਣੇ ਰਿਪਰੈਜ਼ੈਂਟ ਕਰ ਸਕੀਏ ਵੀ ਜਿਹੜੀ ਪਾਲਿਸੀ ਬਹੁਤ ਮਾੜੀ ਪਾਲਿਸੀ ਆ, ਸਾਡਾ ਇਹਨਾਂ ਕੋਈ ਗੁਜ਼ਾਰਾ ਨਹੀਂ ਹੋਣਾ ਜੀ।
ਠੀਕ ਹੈ ਜੀ, ਬਿਲਕੁਲ। ਬਜ਼ੁਰਗੋ, ਭਗਵੰਤ ਮਾਨ ਸਾਹਿਬ ਕਹਿੰਦੇ ਲੈਂਡ ਪੂਲਿੰਗ ਪਾਲਿਸੀ ਨਾਲ ਅਸੀਂ ਕਿਸਾਨ ਕਰੋੜਾਂਪਤੀ ਬਣਾ ਦੇਣੇ ਆ, ਤੁਸੀਂ ਕਰੋੜਾਂਪਤੀ ਨਹੀਂ ਬਣਨਾ ਜੀ?
ਇਹ ਬਿਲਕੁਲ ਝੂਠ ਪਾਲਿਸੀ ਆ ਜਿਹੜੀ ਤੁਸੀਂ ਕਹਿੰਦੇ ਕਰੋੜਾਂਪਤੀ ਆ। ਤੁਸੀਂ ਆਪ ਦੱਸੋ ਕਿੱਦਾਂ ਕਰੋੜਾਂਪਤੀ ਬਣ ਜਾਓ? ਮੁਫਤ ਜ਼ਮੀਨ ਲੈ ਰਹੇ ਆ ਕਿਸਾਨਾਂ ਕੋਲੋਂ ਤੇ ਉੱਤੋਂ ਦੀ ਖਰਚਾ ਲੈਣਾ ਇਹਨਾਂ ਨੇ। ਕਲੌਜ਼ ਪੰਜ ਪੰਜ ਨੰਬਰ ਕਲੌਜ਼ ਪੜ੍ਹੋ, ਜਿਹੜੀ ਲੈਂਡ ਪੂਲਿੰਗ ਪਾਲਿਸੀ ਦੀ ਪੰਜ ਨੰਬਰ ਕਲੌਜ਼ ਆ, ਉਹਦੇ ਵਿੱਚ ਲਿਖਿਆ ਵੀ ਇਹਦੀ ਕੰਸਟਰਕਸ਼ਨ ਤੇ ਇੱਕ ਕਰੋੜ ਰੁਪਈਆ ਇੱਕ ਕਿੱਲੇ ਦੇ ਉੱਤੇ ਖਰਚ ਆਉਣਾ। ਉਹ ਜਿਹੜੇ ਸਾਨੂੰ ਬਾਰਾਂ ਸੌ ਗਜ ਦਾ ਪਲਾਟ ਦੇਣਾ, ਉਹ ਤਾਂ ਦੇਣਾ, ਉਹਦਾ ਸੱਠ ਪਰਸੈਂਟ ਅਸੀਂ ਦੇਵਾਂਗੇ। ਤਾਂ ਕਿੱਥੋਂ ਦਊਗਾ ਕਿਸਾਨ ਸੱਠ ਪਰਸੈਂਟ? ਇੱਕ ਇੰਚ ਵੀ ਜ਼ਮੀਨ ਕੋਈ ਦੇਣ ਨੂੰ ਤਿਆਰ ਨਹੀਂ ਇਹਨਾਂ ਨੂੰ। ਇਹ ਮੱਲੋ ਮੱਲੀ ਧੱਕਾ ਕਰਦੇ ਆ, ਇਹ ਬਗਾਵਤ ਹੋ ਜਾਣੀ ਆ ਜੇ ਇਦਾਂ ਕਿਸੇ ਨਾਲ ਨਹੀਂ ਕੀਤਾ, ਵੱਢ ਟੁੱਕ ਸ਼ੁਰੂ ਹੋ ਜਾਊ। ਪਾਕਿਸਤਾਨ ਦੀ ਵੰਡ ਵਾਲਾ ਹਾਲ ਨਹੀਂ ਕਰਨਾ। ਲੋਕ ਮਰਨ ਮਾਰਨੇ ਤੇ ਤਿਆਰ ਵਾ ਬੈਠੇ, ਜਿਹੜੇ ਅਧਿਕਾਰੀ ਆਏ ਉਹਨਾਂ ਨੂੰ ਮਾਰਨਗੇ ਵੀ, ਆਪ ਵੀ ਮਰਨਗੇ ਲੋਕ। ਇੱਥੇ ਕੋਈ ਜਥੇਬੰਦੀ ਦੀ ਗੱਲ ਨਹੀਂ, ਇਹ ਕੱਲਾ ਕੱਲਾ ਕਿਸਾਨ ਮਰਨੇ ਨੂੰ ਬੈਠਾ। ਕਿਸੇ ਨੂੰ ਵੀ ਪੁੱਛ ਲਓ ਵੀ ਤੂੰ ਮਰਨੇ ਨੂੰ ਤਿਆਰ ਹੋ, ਹਰੇਕ ਕਹੂਗਾ ਮੈਂ ਮਰਨੇ ਨੂੰ ਤਿਆਰ ਹਾਂ, ਆਪਣੀ ਜ਼ਮੀਨ ਨਹੀਂ ਦੇਣ ਨੂੰ ਤਿਆਰ।
ਠੀਕ ਹੈ ਜੀ। ਇਹ ਮਾਤਾ ਜੀ ਆਪਣੀ ਜ਼ਮੀਨ ਦਿਓਗੇ ਜੀ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ?
ਬਿਲਕੁਲ ਨਹੀਂ, ਮੈਂ ਤਾਂ ਪੈਰ ਨਹੀਂ ਪਾਉਣ ਦਊਂਗੀ ਆਪਣੀ ਜ਼ਮੀਨ 'ਚ। ਬੇਸ਼ੱਕ ਮੇਰੇ ਕੋਲ ਤਿੰਨ ਕਨਾਲਾਂ ਚਾਹੇ ਦੋ ਕਨਾਲਾਂ ਆ। ਮੇਰੇ ਬਾਈ ਪੱਚੀ ਸਾਲ ਹੋ ਗਏ ਮੇਰੇ ਹਸਬੈਂਡ ਦੀ ਡੈਥ ਹੋਈ ਨੂੰ, ਮੈਂ ਆਪਣੇ ਬੱਚਿਆਂ ਨੂੰ ਉਸ ਜ਼ਮੀਨ 'ਚੋਂ ਪਾਲਿਆ ਤੇ ਮੈਂ ਹਿੰਮਤ ਰੱਖਦੀ ਹਾਂ ਹੁਣ ਵੀ ਜਿੰਨਾ ਚਿਰ ਮੇਰੇ ਸਵਾਸ ਚੱਲਦੇ ਆ। ਮੈਂ ਤਾਂ ਜੇ ਪੈਰ ਪਾਓਗੇ ਮੈਂ ਪੈਰ ਵੱਢੂੰ, ਜਿਹੜਾ ਮੁੱਖ ਮੰਤਰੀ ਆ ਜਾਵੇ, ਕੋਈ ਵੀ ਆ ਜਾਵੇ।
ਭਗਵੰਤ ਮਾਨ ਸਾਹਿਬ ਕਹਿੰਦੇ ਨੀਤੀ ਲੋਕਾਂ ਲਈ ਫਾਇਦੇਮੰਦ ਨੀਤੀ ਹੈ ਜੀ।
ਬਿਲਕੁਲ ਸਵਾਹ ਆ ਵੀ, ਅਸੀਂ ਤਾਂ ਅੱਜ ਤੱਕ ਆਪਣਾ ਕਮਾ ਕੇ ਖਾਧਾ, ਅਸੀਂ ਤਾਂ ਕਿਸੇ ਵੀ ਪਾਰਟੀ ਦੇ ਡਿਪੈਂਡ ਨਹੀਂ ਅੱਜ ਤੱਕ ਰਹੇ। ਬੇਸ਼ੱਕ ਸਾਰੇ ਭੈਣ ਭਰਾ ਖੜੇ, ਪੁੱਛ ਲਓ ਤੁਸੀਂ।
ਕਮਾ ਕੇ ਖਾਧਾ, ਰਾਤ ਦਿਨ ਮਿਹਨਤ ਕੀਤੀ ਔਰ ਅਸੀਂ ਖੁਸ਼ ਹਾਂ ਬਹੁਤ।
ਭਗਵੰਤ ਮਾਨ ਸਾਹਿਬ ਕਹਿੰਦੇ ਇਸ ਨੀਤੀ ਤਹਿਤ ਅਸੀਂ ਕਿਸਾਨਾਂ ਨੂੰ ਕਰੋੜਾਪਤੀ ਬਣਾਉਣਾ ਹੈ ਜੀ।
ਸਾਨੂੰ ਬਿਲਕੁਲ ਲੋੜ ਹੀ ਨਹੀਂ ਸਾਨੂੰ, ਅਸੀਂ ਬਹੁਤ ਖੁਸ਼ ਹਾਂ, ਬਹੁਤ ਖੁਸ਼ ਹਾਂ ਅਸੀਂ। ਅਸੀਂ ਹੱਥੀਂ ਮਿਹਨਤ ਕਰਕੇ ਬਸ ਕਮਾ ਕੇ ਖਾਣਾ ਚਾਹੁੰਦੇ ਹਾਂ ਬਸ।
ਜੇ ਤੁਹਾਡੀ ਜ਼ਮੀਨ ਐਕਵਾਇਰ ਕਰਨ ਦੀ ਕੋਸ਼ਿਸ਼ ਕੀਤੀ ਗਈ, ਕਿਵੇਂ ਨਜਿੱਠੋਗੇ ਜੀ ਉਹਨਾਂ ਨਾਲ?
ਪੈਰ ਪਾਓਗੇ ਤਾਂ ਪੈਰ ਵੱਢਾਂਗੇ, ਹੱਥ ਕਰੋਗੇ ਤਾਂ ਹੱਥ ਵੱਢਾਂਗੇ, ਜੋ ਹੁੰਦਾ ਹੋ ਜਾਵੇ। ਅਸੀਂ ਕਿਹਾ ਆਪਣੀ ਕਿਹਾ, ਹੋਰ ਵੀ ਸਾਡੇ ਭੈਣ ਭਰਾ ਜੋ ਵੀ ਆਸੇ-ਪਾਸੇ ਸਭ, ਕਿਉਂਕਿ ਸਾਡਾ ਦੁੱਖ ਇੱਕ ਵਾ, ਵੜਨ ਨਹੀਂ ਦੇਵਾਂਗੇ, ਬਿਲਕੁਲ ਨਹੀਂ ਵੜਨ ਦੇਵਾਂਗੇ, ਸਾਨੂੰ ਮਨਜ਼ੂਰ ਨਹੀਂ ਹੈ।
ਭਗਵੰਤ ਮਾਨ ਸਾਹਿਬ ਕਹਿੰਦੇ ਇਹ ਸਵੈ ਇੱਛਾ ਅਨੁਸਾਰ ਤੁਸੀਂ ਜ਼ਮੀਨ ਦੇ ਸਕਦੇ ਹੋ, ਕਹਿੰਦੇ ਅਸੀਂ ਵੀ ਧੱਕੇ ਨਾਲ ਐਕਵਾਇਰ ਨਹੀਂ ਕਰਨੀ, ਫਿਰ ਤੁਹਾਨੂੰ ਕਿਉਂ ਖਤਰਾ ਦਿਖਾਈ ਦੇ ਰਿਹਾ ਵੀ ਤੁਹਾਡੀ ਜ਼ਮੀਨ ਐਕਵਾਇਰ ਹੋ ਜਾਊਗੀ ਜੀ?
ਵਾਰ-ਵਾਰ ਜਦੋਂ ਇੱਕ ਸਟੈਪ ਚੱਕਦੇ ਆ ਇਹੋ, ਅਸੀਂ ਤਾਂ ਕਿਹਾ ਸੀ ਕੋਈ ਬਦਲਾਅ ਆਊਗਾ, ਇਹਨਾਂ ਨੇ ਸਾਨੂੰ ਭਿਖਾਰੀ ਬਣਾ ਦਿੱਤਾ।
ਭਾਜੀ ਉਹਦੇ ਵਿੱਚ ਇਹ ਹੈ ਨਾ, ਜੇ ਮਤਲਬ ਇਹ ਕਹਿ ਰਹੇ ਕਿ ਤੁਸੀਂ ਨਹੀਂ ਦੇਣੀ, ਰੱਖ ਲਓ ਆਲੇ ਦੁਆਲੇ ਲੈ ਲਈ, ਮੇਰਾ ਵਿੱਚ ਪਲਾ ਥੈਂ ਆ, ਮੈਨੂੰ ਇਹਨਾਂ ਨੇ ਕੁਛ ਕਰਨ ਹੀ ਨਹੀਂ ਦੇਣਾ। ਮੈਂ ਪੱਠੇ ਨਹੀਂ ਬੀਜ ਸਕਦਾ ਪਸ਼ੂਆਂ ਵਾਲੇ, ਮੈਂ ਕਿੱਥੇ ਜਾਊਂਗਾ? ਉਹ ਤਾਂ ਬ- ਬੰਜਰ ਉਹ ਵੀ ਹੋ ਗਈ, ਉਹਨਾਂ ਧੱਕੇ ਨਾਲ ਬੰਜਰ ਕਰਾ ਲੈਣੀ ਉਹਨਾਂ ਨੇ। ਤੁਸੀਂ ਦੱਸੋ ਬੰਦਾ ਕਿੱਥੇ ਜਾਊਗਾ ਜੀ?
ਦਿਓਗੇ ਜ਼ਮੀਨ ਆਪਣੀ ਜੀ?
ਨਾ ਕਦੀ ਬਣੀ ਵੀਰੇ, ਮੇਰਾ ਡੈਰੀ ਫਾਰਮ ਆ ਵੀਰੇ, ਮੈਂ ਆਪਣਾ ਕੰਮ ਕਰਦਾ, ਦੇਖ ਲਓ ਨਾ, ਮੈਂ ਬਾਹਰ ਜਾਣੋਂ ਰੁਕਿਆ ਕਿ ਇੱਥੇ ਕੰਮ ਕਰਨਾ, ਆਪਾਂ ਬਾਹਰ ਨਹੀਂ ਜਾਣਾ। ਇਹਨਾਂ ਨੇ ਜਿੱਦਾਂ ਦੇ ਹਾਲਾਤ ਬਣਾ ਤੇ ਮੈਨੂੰ ਲੱਗਦਾ ਮੈਨੂੰ ਵੀ ਮੈਨੂੰ ਵੀ ਦੁਬਈ ਕਿਤੇ ਧੱਕੇ ਖਾਣੇ ਹੀ ਪੈਣੇ ਡੱਬਾ ਚੱਕ ਕੇ। ਮੈਂ ਬੜਾ ਸੋਹਣਾ ਆਪਣਾ ਪਰਿਵਾਰ ਪਾਲਦਾ, ਮੇਰੇ ਦੋ ਬੰਦੇ ਮੈਂ ਕੰਮ ਤੇ ਰੱਖੇ ਹੋਆ, ਉਹ ਵੀ ਰੁਜ਼ਗਾਰ ਜਾਂਦਾ ਲੱਗਣਾ। ਮੈਂ ਪਸ਼ੂਆਂ ਨੂੰ ਪੱਠੇ, ਵੀਹ ਬਾਈ ਪਸ਼ੂ ਆ, ਉਹਨਾਂ ਨੂੰ ਪੱਠੇ ਕਿੱਥੇ ਪਾਉਣੇ ਆ ਦੱਸੋ ਤੁਸੀਂ? ਜੇ ਮੇਰੇ ਕੋਲ ਛੇ ਸੱਤ ਕਨਾਲੀ ਜ਼ਮੀਨ ਵਾ, ਉਹਦੇ ਪੱਠੇ ਬੀਜ।
ਅੱਛਾ ਬਾਈ ਜੀ, ਤੁਸੀਂ ਕਿਉਂ ਨਹੀਂ ਮੰਨਦੇ ਵੀ ਇਹ ਲੈਂਡ ਪੂਲਿੰਗ ਪਾਲਿਸੀ ਲੋਕ ਪੱਖੀ ਕਿਉਂ ਨਹੀਂ ਹੈਗੀ ਜੀ?
ਭਾਜੀ ਲੋਕ ਪੱਖੀ ਕਿੱਥੋਂ ਆਉਣੀ, ਕਿੱਥੋਂ ਖਾਣੇ ਆ? ਰੱਖੋ ਉੱਥੇ ਪੱ- ਅਸੀਂ ਕੰਮ ਕਰਦੇ, ਦੋ ਬੰਦੇ ਉਹ ਜਾਂਦੇ, ਸਾਡਾ ਪਰਿਵਾਰ ਰੁਲ ਗਿਆ। ਦੱਸੋ ਉਹ ਅਸੀਂ ਪੈਸੇ ਚੱਟਣੇ ਆ ਜੀ? ਪੈਸੇ ਕਿਸੇ ਨੇ ਕਿ- ਕਿੰਨਾ ਕੁ ਚਿਰ ਰਹਿ ਜਾਣਗੇ? ਚਲੋ ਇਹ ਪੈਸੇ ਤਾਂ ਅੱਵਲ ਤਾਂ ਦਿੰਦੇ ਨਹੀਂ, ਜਿੱਦਾਂ ਇਹ ਕਹਿ ਰਹੇ ਆ, ਪੈਸੇ ਤਾਂ ਇਹਨਾਂ ਨੇ ਦੇਣੇ ਨਹੀਂ, ਇਹ ਕਹਿ ਰਹੇ ਨਾ, ਜੇ ਇਹ ਪੈਸੇ ਵੀ ਦੇਣਗੇ ਅਸੀਂ ਤਾਂ ਵੀ ਨਹੀਂ ਦੇਣੀ ਜੀ, ਕਿਉਂਕਿ ਕੀ ਕਰਨੀ ਆ?
ਇਹ ਤਾਂ ਦੇਣੀ
ਅਸੀਂ ਹੈਗੇ ਸ਼ੁਰੂ ਹੋਣ ਤੋਂ ਸਾਡੇ ਮਾਪੇ ਨੇ ਸਿਖਾਇਆ, ਬਜ਼ੁਰਗਾਂ ਨੇ ਸਿਖਾਇਆ, ਹੱਥੀਂ ਕੰਮ ਕਰਕੇ ਖਾਣ ਦਾ ਹੀ ਮਜ਼ਾ ਵੱਖਰਾ ਆ। ਐਦਾਂ ਜ਼ਮੀਨਾਂ ਦੇ ਕੇ ਜਾਂ ਕਿਤੇ ਇਹ ਪੈਸੇ ਵੀ ਦੇਣ ਤਾਂ ਵੀ ਨਹੀਂ ਦੇਵਾਂਗੇ, ਉਹ ਤਾਂ ਸਾਨੂੰ ਫਾਇਦਾ ਕੀ ਆ? ਅਸੀਂ ਹੈਗੇ ਹੱਥੀਂ ਕੰਮ ਕਰਨ ਵਾਲੇ ਬੰਦੇ ਜੀ, ਹਨਾ? ਹੱਥੀਂ ਕਰਨ ਦਾ ਮਜ਼ਾ ਹੀ ਵੱਖਰਾ, ਉਹਦੀ ਰੋਟੀ ਸ਼ਾਮ ਨੂੰ ਖਾਣ ਦਾ ਅਲੱਗ ਹੀ ਮਜ਼ਾ ਆਉਂਦਾ ਜੀ। ਇਹ ਚੀਜ਼ਾਂ ਦਾ ਆਪਾਂ ਨੂੰ ਨਹੀਂ ਸਮਝਦੇ ਭਾਜੀ।
ਤੁਸੀਂ ਦਿਓਗੇ ਜੀ ਜ਼ਮੀਨ ਆਪਣੀ?
ਨਹੀਂ ਜੀ ਨਹੀਂ, ਕਦੀ ਵੀ ਨਹੀਂ ਜੀ। ਅਸੀਂ ਤਾਂ ਵੱਢਾਂਗੇ ਜਿਹੜੇ ਆਊਗੇ ਜੀ, ਅਸੀਂ ਨਹੀਂ ਕਿਸੇ ਨੂੰ ਦਿੰਦੇ ਜ਼ਮੀਨ ਜੀ। ਅਸੀਂ ਤਾਂ ਉਨਾ ਹੀ ਜਮਾਉਣੀ ਆ, ਉਨਾ ਹੀ ਖਾਣਾ ਅਸੀਂ, ਵਾਧੂ ਜ਼ਮੀਨ ਕਿਸੇ ਨੂੰ ਕੀ ਕਰਨਾ।
ਭਗਵੰਤ ਮਾਨ ਸਾਹਿਬ ਕਹਿੰਦੇ ਅਰਬਨ ਸਟੇਟ ਬਣਾ ਦੇਣੇ ਜੀ ਅਸੀਂ।
ਲੈ ਅਸੀਂ ਅਰਬਨ ਸਟੇਟ ਤੇ ਕਰਨਾ, ਅਸੀਂ ਜਿਹੜੇ ਪੰਜ ਰੁਪਏ ਦੀ ਚੀਜ਼ ਆ ਸੱਤਰ ਰੁਪਏ ਦੀ ਲੈਣੀ ਜਾ ਕੇ, ਉੱਥੇ ਮਿਲਣੀ ਕਿੱਥੋਂ ਆ? ਅਸੀਂ ਕੀ ਕਰਨੀ ਆ? ਸਾਨੂੰ ਤਾਂ ਕੱਚੇ ਮਕਾਨ ਵਧੀਆ ਸੀ, ਉਹ ਤੋਂ ਖੁਸ਼ ਵਾ। ਭਗਵੰਤ ਮਾਨ ਨੂੰ ਆਪਣੇ ਪਿੰਡ ਬਣਾ ਲਾ, ਉੱਥੇ ਬਣਾ ਲਵੇ ਜੋ ਮਰਜ਼ੀ, ਅਸੀਂ ਨਹੀਂ ਬਣ ਦੇਣਾ।
ਉਹ ਕਹਿੰਦੇ ਲੈਂਡ ਪੂਲਿੰਗ ਪਾਲਿਸੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਤਹਿਤ ਅਸੀਂ ਕਿਸਾਨਾਂ ਨੂੰ ਕਰੋੜਾਪਤੀ ਬਣਾਉਣਾ, ਬਣਨਾ ਨਹੀਂ ਤੁਸੀਂ ਕਰੋੜਾਪਤੀ?
ਅਸੀਂ ਕਰੋੜਾਂ ਹੀ ਕਰਨਾ, ਅਸੀਂ ਤਾਂ ਅਰਬਾਪਤੀ ਆ ਪਹਿਲਾਂ ਹੀ। ਪਰਮਾਤਮਾ ਦਸਵੇਂ ਗੁਰੂ ਨੇ ਸਾਨੂੰ ਅਰਬਾਪਤੀ ਬਣਾਇਆ ਸੀ, ਇਹਨਾਂ ਤੋਂ ਭਿਖਾਰੀਆਂ ਤੋਂ ਕੀ ਲੈਣਾ? ਅਸੀਂ ਨਹੀਂ ਕੋਈ ਦਿੰਦੇ ਨਾ ਜ਼ਮੀਨ, ਜੋ ਮਰਜ਼ੀ ਕਰ ਲੈਣ।
ਇਹ ਭਗਵੰਤ ਮਾਨ ਸਾਹਿਬ ਵੱਲੋਂ ਅਜਿਹੇ ਫੈਸਲੇ ਕਿਉਂ ਲਏ ਜਾਂਦੇ? ਤੁਹਾਡਾ ਨਜ਼ਰੀਆ ਕੀ ਕਹਿੰਦਾ, ਕਿਸਾਨ ਕੀ ਸੋਚਦੇ ਨੇ, ਅਜਿਹੀਆਂ ਨੀਤੀਆਂ ਕਿਉਂ ਲਿਆਂਦੀਆਂ ਜਾ ਰਹੀਆਂ ਜੀ?
ਇਹ ਜੀ ਦਿੱਲੀ ਵਾਲਿਆਂ ਦੇ ਸਾਰਾ ਚੱਲਦਾ ਕੰਮ, ਇਹਦੇ ਬਸ ਹੈ ਨਹੀਂ ਕੁਝ ਵੀ। ਅੱਜ ਜਿੰਨੇ ਐਮਐਲਏ ਵੀ ਚਿਰ ਹੋ ਗਏ, ਇਹਨਾਂ ਦੇ ਪੱਲੇ ਵੀ ਹੁਣ ਨਹੀਂ। ਅਸੀਂ ਬਣਾਇਆ ਇਹਨਾਂ ਨੂੰ, ਅਸੀਂ ਬਣਾ ਕੇ ਆਪ ਪਛਤਾਉਂਦੇ ਇਹਨਾਂ ਨੂੰ।
ਅਸੀਂ ਤਾਂ ਇਹਨੂੰ ਜੈਂਪੇ ਨੂੰ ਬਿਨਾਂ ਬਿਨਾਂ ਖਰਚੇ ਤੋਂ ਬਣਾਇਆ ਇਹਨੂੰ, ਤਾਂ ਇਹ ਸਾਡੇ ਜੋਗਾ ਨਹੀਂ ਹੋਇਆ। ਆਹ ਡਾਕਟਰ ਰਾਜਕੁਮਾਰ ਨਹੀਂ ਸਾਡੇ ਜੋਗਾ। ਉਹ ਰਵਜੋਤ ਡਾਕਟਰ ਚਾਰ ਵਾਰੀ ਮੀਟਿੰਗ ਪੁੱਛਿਆ ਸਾਡੇ ਨਾਲ, ਇੱਕ ਵਾਰੀ ਨਹੀਂ ਮੁਲਾ- ਮੁਲਾਕਾਤ ਕੀਤੀ ਉਸ ਬੰਦੇ ਨੇ। ਤੇ ਬਾਕੀ ਜਿਹੜੇ ਪਿੰਡ ਉਹ ਵੀ ਸਾਡੇ ਰਿਸ਼ਤੇਦਾਰਾਂ ਦੇ ਹੀ ਆਲੇ ਦੁਆਲੇ, ਅਸੀਂ ਤਾਂ ਵੋਟ ਕਿਸੇ ਨੂੰ ਵੀ ਨਾ ਨਾ ਪੈਣ ਦੇਵਾਂਗੇ, ਭਜਾਵਾਂਗੇ ਇਹਨਾਂ ਨੂੰ ਪਿੰਡਾਂ ਦੇ ਵਿੱਚੋਂ ਵੀ ਤੇ ਸ਼ਹਿਰਾਂ ਚੋਂ ਵੀ।
ਹੁਣ ਜੇ ਜੇ ਤੁਹਾਡੀ ਜ਼ਮੀਨ ਐਕਵਾਇਰ ਕਰਨ ਵਾਸਤੇ ਇੱਥੇ ਪਹੁੰਚਦੇ ਨੇ ਅਫਸਰ, ਕਿਵੇਂ ਨਜਿੱਠੋਗੇ ਉਹਨਾਂ ਨਾਲ?
ਅਸੀਂ ਤਾਂ ਵੱਢਾਂਗੇ ਜੀ, ਵੱਢਾਂਗੇ। ਅਸੀਂ ਬੰਨ ਬੁਣਨੇ, ਇਹ ਤਾਂ ਗੱਡੀ ਵੀ ਨਹੀਂ ਵੜਨ ਦੇਣੀ, ਪੈਰ ਦਾ ਰੱਖਣ ਦੀ ਗੱਡੀ 'ਚ ਨਹੀਂ ਵੜਨ ਦੇਣਾ ਇਹਨਾਂ ਨੂੰ, ਗੱਡੀ 'ਚ ਹੀ। ਅਸੀਂ ਤਾਂ ਵੱਢਾਂਗੇ ਜੀ, ਅਸੀਂ ਨਹੀਂ ਵੜਨ ਦਿੰਦੇ।
ਅੱਛਾ, ਉਹ ਐਮਐਲਏ ਜਿਹੜੇ ਅਹ, ਆਮ ਆਦਮੀ ਪਾਰਟੀ ਦੇ ਅਨੇਕਾਂ ਐਮਐਲਏ ਅਜਿਹੇ ਤੁਹਾਨੂੰ ਦੇਖ ਰਹੇ ਨੇ ਜਿਹੜੇ ਕਹਿ ਰਹੇ ਨੇ ਵੀ ਭਾਈ ਇਹ ਕਿਸਾਨਾਂ ਦੇ ਫਾਇਦੇ ਵਾਲੀ ਪਾਲਿਸੀ ਆ, ਉਹਨਾਂ ਐਮਐਲਏਜ਼ ਨੂੰ ਜਾਂ ਮੰਤਰੀਆਂ ਨੂੰ ਤੁਸੀਂ ਕੀ ਕਹੋਗੇ ਜਾਂ ਭਗਵੰਤ ਮਾਨ ਸਾਹਿਬ ਨੂੰ ਕੀ ਕਹੋਗੇ?
ਉਹਨਾਂ ਨੂੰ ਕਹੇ ਤੁਸੀਂ ਆਪਣੀ ਦੇ ਲਓ, ਤੁਸੀਂ ਆਪਣਾ ਜੋ ਹੈਗਾ ਆਪਣੇ 'ਚ ਬਣਾ ਲਓ, ਤੁਸੀਂ ਜ਼ਰੂਰੀ ਆਪਣੇ 'ਚ ਰੰਗ ਰਲੀਆਂ ਬਣਾਓ ਤਾਂ ਪੂਰਾ ਬਣਾ ਲਓ। ਤੂੰ ਕਹ ਤੁਹਾਨੂੰ ਤਾਂ ਲੋੜ ਵਾ, ਸਾਨੂੰ ਤਾਂ ਲੋੜ ਹੀ ਨਹੀਂ। ਇਹ ਤਾਂ ਮਿੱਟੀ 'ਚ ਰਹਿਣਾ, ਅਸੀਂ ਵੱਡੇ ਮਕਾਨਾਂ 'ਚ ਹੀ ਕਰਨਾ। ਉਹਨਾਂ ਨੂੰ ਲੋੜ ਆ, ਉਹ ਹੀ ਬਣਾਉਣ।
ਬਿਲਕੁਲ ਬਿਲਕੁਲ ਜੀ। ਤੁਸੀਂ ਦਿਓਗੇ ਜ਼ਮੀਨ ਆਪਣੀ ਜੀ?
ਨਹੀਂ, ਅਸੀਂ ਕੋਈ ਜ਼ਮੀਨ ਨਹੀਂ ਦੇਵਾਂਗੇ ਉਹਨਾਂ ਨੂੰ, ਕੋਈ ਲੋੜ ਨਹੀਂ ਸਾਨੂੰ। ਅਸੀਂ ਕਰੋੜਪਤੀ ਬਣ ਕੇ ਨਹੀਂ ਰਾਜੀ ਹੈਗੇ, ਅਸੀਂ ਹਜ਼ਾਰਪਤੀ 'ਚ ਖੁਸ਼ ਹਾਂ। ਸਾਡੀ ਧਰਤੀ ਮਾਤਾ ਹੈ, ਅਸੀਂ ਨਹੀਂ ਇਹ ਵੇਚਣਾ ਨਹੀਂ, ਨਾ ਉਹਨੂੰ ਫਰੀ ਦੇਣਾ ਕੁਛ ਵੀ ਆ। ਅਸੀਂ ਜਿੱਥੇ ਤੱਕ ਜੰਗ ਲੜੋਗੀ ਲੜਾਂਗੇ।
ਕਿਵੇਂ ਨਜਿੱਠੋਗੇ ਜੀ ਅਗਲਿਆਂ ਨਾਲ?
ਜੋ ਵੀ ਹੋਊਗਾ ਅਸੀਂ ਉੱਥੇ ਤੱਕ, ਜੇ ਉਹ ਮੋਹਰੇ ਆ ਤਾਂ ਪਿੱਛੇ ਅਸੀਂ ਤੁਰਾਂਗੇ, ਜੇ ਸਾਨੂੰ ਮੋਹਰੇ ਹੋਣਾ ਪੈਗਾ ਅਸੀਂ ਮੋਹਰੇ ਹੋ ਜਾਵਾਂਗੇ।
ਤੁਸੀਂ ਦਿਓਗੇ ਜੀ ਜ਼ਮੀਨ ਆਪਣੀ?
ਮੈਂ ਆਪਣੀ ਜ਼ਮੀਨ ਕਦੇ ਵੀ ਨਹੀਂ ਕਿਸੇ ਨੂੰ ਦਊਂਗਾ। ਮੈਂ ਜੇ ਕੋਈ ਬੇ ਜ਼ਮੀਨ ਦੇ ਵਿੱਚ ਵੜੂਗਾ, ਮੈਂ ਲੱਤਾਂ ਵੱਢੂੰ। ਜੇ ਮਰਾਂਗੇ ਵੀ ਤਾਂ ਮਾਰਾਂਗੇ ਵੀ, ਦੋਵੇਂ ਕੰਮ ਕਰਾਂਗੇ।
ਇਹ ਨੀਤੀ ਭਗਵੰਤ ਮਾਨ ਸਾਹਿਬ ਕਹਿੰਦੇ ਨੀਤੀ ਬੜੀ ਚੰਗੀ ਹੈ ਜੀ ਇਹ।
ਜ਼ਬਰਦਸਤੀ ਕਿਸੇ ਨੂੰ ਅਸੀਂ ਦੇਣ ਨਹੀਂ ਦੇਵਾਂਗੇ। ਇਹ ਕੋਈ ਨੀਤੀ ਚੰਗੀ ਨਹੀਂ ਆ, ਇਹ ਕਿਸਾਨ ਵਿਰੋਧੀ ਆ। ਕਿਸਾਨਾਂ ਨੂੰ ਮਾਰਨਾ ਚਾਹੁੰਦੇ ਆ ਜਿੱਥੋਂ ਤੱਕ ਵੀ ਆ। ਇਹ ਕਹਿੰਦੇ ਕਿਸਾਨਾਂ ਨੂੰ ਉਜਾੜੋ, ਇਹ ਆਪ ਦਿੱਲੀੋਂ ਆ ਕੇ ਇੱਥੇ ਆ ਕੇ ਕਬਜ਼ਾ ਕਰਨਾ ਚਾਹੁੰਦੇ ਆ। ਅਸੀਂ ਇੱਥੇ ਕਬਜ਼ਾ ਹੋਣ ਨਹੀਂ ਦੇਣਾ ਇਹਨਾਂ ਦਾ।
ਬਜ਼ੁਰਗੋ ਅੱਗੇ ਨੂੰ ਆ ਜਾਓ, ਤੁਸੀਂ ਦਿਓਗੇ ਜ਼ਮੀਨ ਆਪਣੀ ਜੀ ਲੈਂਡ ਪੂਲਿੰਗ ਪਾਲਿਸੀ ਤਹਿਤ?
ਬਿਲਕੁਲ ਨਹੀਂ, ਇੱਕ ਮਰਲਾ ਵੀ ਨਹੀਂ ਦੇਵਾਂਗੇ। ਸਾਡੇ ਕੋਲ ਤਾਂ ਬਚਦੀ ਨਹੀਂ ਮਰਲਾ ਵੀ। ਮੇਰੀ ਤਾਂ ਸਾਰੀ ਜ਼ਮੀਨ ਇਸ ਪਾਲਿਸੀ ਦੇ ਵਿੱਚ ਆਉਂਦੀ ਆ।
ਕਿੰਨੀ ਜ਼ਮੀਨ ਆ ਰਹੀ ਜੀ?
ਮੇਰੀ ਸੋਲਾਂ ਕੁ ਖੇਤ ਤਾਂ ਆਉਂਦੇ ਆ ਵਿੱਚ।
ਸਰਕਾਰ ਜੇ
ਕਿੱਥੇ ਜਾਵਾਂਗੇ ਅਸੀਂ ਹੋਰ? ਕਿ ਕੋਈ ਕਿਸੇ ਪਾਸੇ ਜ਼ਮੀਨ ਹੈ ਨਹੀਂ।
ਭਗਵੰਤ ਮਾਨ ਸਾਹਿਬ ਕਹਿੰਦੇ ਤੁਸੀਂ ਆਪਣੀ ਇੱਛਾ ਨਾਲ ਜ਼ਮੀਨ ਦੇ ਸਕਦੇ, ਅਸੀਂ ਧੱਕਾ ਨਹੀਂ ਕਰਨਾ।
ਅਸੀਂ ਕੋਈ ਸਾਡੀ ਇੱਛਾ ਮੰਨਦਾ ਹੀ ਕੋਈ ਨਹੀਂ। ਆਪਣੀ ਇੱਛਾ ਉਹਨਾਂ ਦੀ ਆ, ਸਾਡੀ ਕੋਈ ਇੱਛਾ ਨਹੀਂ। ਉਹ ਆਪਣੀ ਉਹਨਾਂ ਦੀ ਇੱਛਾ ਆ, ਇੱਛਾ
ਇੱਛਾ ਤਾਂ ਉਦੋਂ ਸੀ ਜਦੋਂ ਵੋਟਾਂ ਲੈਣੀਆਂ ਸੀਗੀਆਂ,
ਉਹ ਕਹਿੰਦੇ ਕੁਛ ਆ, ਕਰਦੇ ਕੁਛ ਆ।
ਕਰਦੇ ਕੁਛ ਆ,
ਕੀ ਕਹਿੰਦੇ ਜੀ?
ਸਾਡੀ ਇੱਛਾ ਸੀ ਜਦ ਵੋਟਾਂ ਲਈਆਂ,
ਅੱਗੇ ਆ ਜਾਓ।
ਝੂਠੇ ਆ ਬਿਲਕੁਲ।
ਕੀ ਕਹਿੰਦੇ?
ਜਦੋਂ ਇਲੈਕਸ਼ਨ ਸੀ ਨਾ ਉਸ ਟਾਈਮ ਸੀਗੀਆਂ ਸਾਡੀ ਇੱਛਾ, ਹੁਣ ਸਾਡੀ ਕੋਈ ਇੱਛਾ ਨਹੀਂ। ਉਹਨੂੰ ਆਪਣਾ ਮਤਲਬ ਕੱਢ ਲਿਆ, ਹੁਣ ਤਾਂ ਬੜੇ ਸਹੀ ਆ ਜਾਵੇ ਸਿੱਧਾ ਸਾਡੇ ਨਾਲ ਟੱਕਰ ਲਵੇ ਜਿੱਥੇ ਟੱਕਰਨਾ।
ਆ ਭਾਜੀ ਸਾਡੇ ਦਾ ਆ ਬਾਈਪਾਸ ਬਣ ਲੱਗਾ ਨਵਾਂ ਭਾਰਤਮਾਲਾ ਰੋਡ, ਸਾਡੇ ਤੇ ਇਹ 'ਚ ਜ਼ਮੀਨ ਬਹੁਤ ਚੱਲ ਗਈ।
ਅਸੀਂ ਤਾਂ ਇੰਚ ਇੰਚ ਨਾ
ਆਹ ਸਾਡਾ ਬਾਈਪਾਸ ਬਣ ਗਿਆ, ਸਾਡੀ ਇਹ ਤੇ ਚੱਲ ਗਈ। ਸਾਡੇ ਫੋਕਲ ਪੁਆਇੰਟ ਬਣਿਆ, ਉਹ 'ਚ ਜ਼ਮੀਨ ਚੱਲ ਗਈ ਆ। ਦੋ ਨੰਬਰ ਸਕੀਮ 'ਚ ਸਾਡੀ ਜ਼ਮੀਨ ਚੱਲ ਗਈ ਆ। ਅਸੀਂ ਹੁਣ ਹੈ ਸਾਡੇ ਕੋਲ ਜ਼ਮੀਨ ਕਿਹੜੀ ਇਹਨਾਂ ਨੂੰ ਦੇ ਦਈਏ? ਸਾਡੇ ਕੋਲ ਹੋਰ ਹੋਵੇ ਸਾਈਡ ਤੇ ਸਾਡੇ ਕੋਲ ਹੈਗਾ ਤਾਂ ਫੇਰ ਆਪਾਂ ਦੇ ਦਈਏ। ਸਾਡੇ ਕੋਲ ਤਾਂ ਹੈ ਹੀ ਉਨੀ ਹੈ ਜਗ੍ਹਾ, ਅਸੀਂ ਕਿੱਦਾਂ ਦੇ ਦਈਏ?
ਸਾਡੇ ਬਜ਼ੁਰਗਾਂ ਨੇ ਮਿਹਨਤ ਕਰ ਕਰ ਜ਼ਮੀਨ ਬਣਾਈ ਹੈ, ਅਸੀਂ ਇੱਦਾਂ ਦੇ ਸਕਦੇ ਹਾਂ? ਅਸੀਂ ਤਾਂ ਇੱਟ ਨਾਲ ਇੱਟ ਖੜਕਾਵਾਂਗੇ, ਕੋਈ ਵੀ ਆਊਗਾ ਤਾਂ।
ਠੀਕ ਹੈ, ਠੀਕ ਹੈ ਜੀ। ਤਾਂ ਹੋਰ ਵੀ ਇੱਥੇ ਕਿਸਾਨ ਵੀਰ ਨੇ। ਇਹ ਭਾਈ ਸਾਹਿਬ, ਤੁਸੀਂ ਆਪਣੀ ਜ਼ਮੀਨ ਦਿਓਗੇ ਜੀ ਲੈਂਡ ਪੂਲਿੰਗ ਪਾਲਿਸੀ ਤਹਿਤ?
ਨਹੀਂ ਜੀ, ਬਿਲਕੁਲ ਨਹੀਂ ਜੀ। ਭਾਜੀ, ਦਿਹਾੜੀਆਂ ਕਰ ਕਰਕੇ ਭੁੱਖੇ ਰਹਿ ਰਹਿ ਕੇ ਇਹ ਜ਼ਮੀਨ ਬਣਾਈ ਆ, ਇਹ ਜ਼ਮੀਨ ਇਦਾਂ ਨਹੀਂ ਦੇ ਹੋਣੀ ਭਾਜੀ। ਇਹ ਸਿਰਫ ਉਹਨਾਂ ਦੇ ਦਿੱਲੀ ਵਾਲਿਆਂ ਦੇ ਕਹਿ ਦੇ ਕਹਿਣ ਦੇ ਉੱਤੇ ਇਹਨੂੰ ਪਤਾ ਹੈ ਕਿ ਸਤਾਈ 'ਚ ਮੇਰੀ ਸਰਕਾਰ ਆਉਣੀ ਨਹੀਂ। ਇਹ ਕਹਿੰਦਾ ਜਿੱਥੇ ਦਾਅ ਲੱਗਦਾ, ਜਿੰਨੇ ਪੈਸੇ ਇਕੱਠੇ ਹੁੰਦੇ ਆ ਕਰ ਲਓ। ਕੇਜਰੀਵਾਲ ਵੀ ਕਹਿੰਦਾ ਆ ਜਿੰਨੇ ਇਕੱਠੇ ਪੈਸੇ ਹੁੰਦੇ ਆ ਇਕੱਠੇ ਕਰਕੇ ਲੈ ਜਾਓ। ਪੰਜਾਬ ਨੂੰ ਇਹ ਉਜਾੜਨਾ ਚਾਹੁੰਦੇ ਆ। ਪੰਜਾਬ ਨੂੰ ਉਜਾੜਨ ਦੇ ਖਾਤਰ ਸਾਰੇ ਉਹ ਉਧਰੋਂ ਜੋ ਹੁਕਮ ਕਰਦੇ ਆ ਉਹ ਇਹ ਕਰਦਾ ਆ। ਇਹ ਕਠਪੁਤਲੀ ਆ, ਠੀਕ ਆ। ਜਿੱਦਾਂ ਅੱਗੇ ਉਹ ਪਹਿਲਾਂ ਧਾਗਿਆਂ ਦੇ ਨਾਲ ਭਗਵੰਤ ਮਾਨ ਵਾਲੀ ਭਾਸ਼ਾ 'ਚ ਹੀ ਬੋਲਦਾ, ਜਿੱਦਾਂ ਇਹ ਕਹਾਣੀਆਂ ਸੁਣਾਉਂਦਾ ਉਸੇ ਤਰੀਕੇ ਨਾਲ ਸੁਣਾਉਂਦਾ ਕਿ ਜਦੋਂ ਕਠਪੁਤਲੀਆਂ ਨੱਚਦੀਆਂ ਨਾ, ਇਦਾਂ ਇਹ ਨੱਚ ਰਿਹਾ। ਇਹਨੂੰ ਨਹੀਂ ਦੇਖਦੇ ਵੀ ਇਹ ਕਿਸਾਨ ਸਾਡੇ ਆ, ਵੀ ਇਹਨਾਂ ਨੇ ਬਾਨਵੇਂ ਸੀਟਾਂ ਦੇ ਕੇ ਸਾਨੂੰ ਇੱਥੇ ਤੱਕ ਪਹੁੰਚਾਇਆ, ਇਹਨੂੰ ਇੱਥੇ ਤੱਕ ਪਹੁੰਚਾਇਆ, ਪਰ ਉਸ ਚੀਜ਼ ਨੂੰ ਨਹੀਂ ਸੋਚ ਰਿਹਾ ਇਹ। ਔਰ ਕਿਸਾਨਾਂ ਦੀ ਇਹ ਇੰਨਾ ਤਕੜਾ ਦੁਸ਼ਮਣ ਬਣ ਗਿਆ ਔਰ ਕਿਸਾਨਾਂ ਦੇ ਨਾਲ ਇੰਨਾ ਕੁ ਹਾਸ਼ੋਆਣੀ ਕਰ ਰਿਹਾ ਇਹ। ਕਹਿੰਦਾ ਲੀਡਰ ਕਿਸਾਨ ਲੀਡਰ, ਕਿਉਂ, ਕੀ ਗੱਲ? ਤੂੰ ਵੀ ਤਾਂ ਇੱਥੋਂ ਹੀ ਗਿਆ। ਅੱਜ ਜੇ ਤੈਨੂੰ ਕੁਰਸੀ ਦੇਤੀ ਕਿਸਾਨਾਂ ਨੇ, ਕੁਰਸੀ ਦਵਾਤੀ ਤੈਨੂੰ, ਜੇ ਮੀਡੀਆ ਨੇ ਕੁਰਸੀ ਦਵਾਤੀ ਤੂੰ, ਲੇਕਿਨ ਇੱਦਾਂ ਤਾਂ ਨਾ ਬੋਲ।
ਤੁਸੀਂ ਤੁਹਾਡੀ ਜ਼ਮੀਨ ਕਿੰਨੀ ਹੁੰਦੀ ਜੀ ਲੈਂਡ ਪੂਲਿੰਗ ਪਾਲਿਸੀ ਤਹਿਤ?
ਮੇਰੀ ਲਗਭਗ ਸੋਲਾਂ ਸਤਾਰਾਂ ਕਿੱਲੇ।
ਤੁਹਾਨੂੰ ਕਿਸੇ ਵਿਰੋਧੀ ਧਿਰ ਨੇ ਗੁੰਮਰਾਹ ਕੀਤਾ? ਭਗਵੰਤ ਮਾਨ ਸਾਹਿਬ ਕਹਿੰਦੇ ਵਿਰੋਧੀ ਧਿਰਾਂ ਕਿਸਾਨਾਂ ਨੂੰ ਗੁੰਮਰਾਹ ਕਰ ਰਹੀਆਂ ਜੀ।
ਕੋਈ ਨਹੀਂ ਗੁੰਮਰਾਹ ਕਰਦਾ ਜੀ, ਇਹੀ ਗੁੰਮਰਾਹ ਕਰੀ ਜਾਂਦੇ ਆ, ਇਹੀ ਸਦਾਈ ਬਣਾਈ ਜਾਂਦੇ ਸਾਨੂੰ, ਇਹੀ ਸਭ ਕੁਝ ਕਰ ਰਹੇ ਆ।
ਤੇ ਲੋਕ ਪੱਖੀ ਜਿਹੜੀ ਨੀਤੀ ਕਿਉਂ ਨਹੀਂ ਹੈਗੀ ਲੈਂਡ ਪੂਲਿੰਗ ਪਾਲਿਸੀ ਜੀ?
ਕਿੱਦਾਂ ਮਤਲਬ?
ਇਹ ਲੋਕ ਪੱਖੀ ਕਿਉਂ ਨਹੀਂ ਹੈਗੀ? ਭਗਵੰਤ ਮਾਨ ਸਾਹਿਬ ਕਹਿੰਦੇ ਪਾਲਿਸੀ ਹੈ ਜਿਹੜੀ ਲੋਕ ਪੱਖੀ ਪਾਲਿਸੀ ਹੈ, ਲੋਕਾਂ ਦੇ ਹੱਕ ਦੇ ਵਿੱਚ ਹੈ, ਲੋਕਾਂ ਦੇ ਫਾਇਦੇਦਾਰ ਹੈ ਜੀ।
ਕਿਹਦੇ ਕਿਹਦੇ ਹੱਕ 'ਚ ਆ ਜੀ? ਕਿੱਦਾਂ ਲੋਕਾਂ ਦੇ ਹੱਕ 'ਚ ਆ? ਕਿਹੜੇ ਤਰੀਕੇ ਨਾਲ ਹੱਕ 'ਚ ਕਹਿੰਦਾ, ਕਿਸ ਤਰੀਕੇ ਨਾਲ ਕਹਿੰਦਾ? ਇਹ ਤਾਂ ਇਹ ਕਰ ਰਿਹਾ ਬਿੱਲੀਆਂ ਦੀ ਲੜਾਈ ਦੇ ਵਿੱਚ ਉਹ ਬਾਂਦਰ ਨੇ ਫਾਇਦਾ ਲੈਣਾ, ਉਹ ਹਿਸਾਬ ਆ। ਇਹ ਸਾਨੂੰ ਮਾਰਨਾ ਹੈ ਇਹਨਾਂ ਨੇ।
ਇਹ ਡੀਅਰ, ਇਹ ਪਾਲਿਸੀ ਭਗਵੰਤ ਮਾਨ ਦੀ ਨਹੀਂ ਹੈ, ਇਹ ਪਾਲਿਸੀ ਪਿੱਛੋਂ ਬਣ ਰਹੀ ਹੈ। ਤੁਸੀਂ ਗੱਲ ਨੂੰ ਸਮਝੋ, ਮੈਂ ਪੱਤਰਕਾਰ ਦੇ ਨਾਲ ਨਾਲ ਪਹਿਲਾਂ ਹੁਸ਼ਿਆਰਪੁਰ ਵਾਸੀ ਹਾਂ, ਮੈਂ ਪੰਜਾਬ ਪੰਜਾਬੀਅਤ ਲਈ ਲੜਦਾ ਆਇਆ, ਹਮੇਸ਼ਾ ਲੜਦਾ ਰਵਾਂਗਾ। ਇਹ ਪਾਲਿਸੀ ਸਾਰੀ ਦਿੱਲੀਓਂ ਡਰਾਫਟ ਹੋ ਰਹੀ ਹੈ। ਤੁਸੀਂ ਸਰ ਸਾਰੇ ਜਣੇ ਸੁਣੋ, ਇੱਥੇ ਚਾਰ ਪੰਜ ਪੋਸਟਾਂ ਦਿੱਲੀ ਵਾਲਿਆਂ ਨੂੰ ਦੇਤੀਆਂ, ਮਨੀਸ਼ ਸਿਸੋਦੀਆ ਨੂੰ ਪੰਜਾਬ ਦਾ ਪ੍ਰਧਾਨ ਬਣਾਤਾ। ਉਹਨੂੰ ਪੰਜਾਬ ਦੇ ਬਾਰੇ ਕੀ ਪਤਾ? ਮੈਂ ਕਹਿੰਦਾ ਇੱਕ ਚੈਨਲ ਓਪਨ ਡਿਬੇਟ ਦੇ ਵਿੱਚ ਪੰਜਾਬ ਦੇ ਜ਼ਿਲ੍ਹੇ ਔਰ ਪੰਜਾਬ ਦੇ ਵੱਡੀਆਂ ਮੰਡੀਆਂ ਦਾ ਨਾਮ ਦੱਸ ਦੇਵੇ। ਉਹਨੂੰ ਪ੍ਰਧਾਨ ਬਣਾਇਆ, ਚੰਡੀਗੜ੍ਹ ਕੋਠੀ ਦਿੱਤੀ। ਇਸ ਵੇਲੇ ਪੰਜ ਜਾਂ ਛੇ ਕੋਠੀਆਂ ਪੰਜਾਬ ਸਰਕਾਰ ਦੀਆਂ ਦਿੱਲੀ ਵਾਲਿਆਂ ਨੇ ਬੁੱਕ ਕੀਤੀਆਂ। ਇੱਕ ਲੱਖ ਰੁਪਏ ਦੇ ਕਰੀਬ ਹੈਲੀਕਾਪਟਰ ਦਾ ਖਰਚਾ ਹੈ, ਉਹ ਪੰਜਾਬ ਦੇ ਉੱਤੇ ਪੈ ਰਿਹਾ। ਪੰਜਾਬ ਪਹਿਲੇ ਤੋਂ ਸਤਾਰ੍ਹਵੇਂ ਨੰਬਰ ਤੇ ਚਲਾ ਗਿਆ। ਪੰਜਾਬ ਕੋਲ ਇੰਨਾ ਪੈਸਾ ਨਹੀਂ ਹੈ ਕਿ ਇਹ ਆਪਾਂ ਜਿਹੜੇ ਦਿੱਲੀ ਵਾਲੇ ਆਏ ਆ ਭੁੱਖੇ ਨੰਗੇ, ਕਿ ਉਹਨਾਂ ਦਾ ਅਸੀਂ ਢਿੱਡ ਭਰੀਏ। ਇੱਥੇ ਕਿਸਾਨ ਸ਼ਹਿਰੀ ਆਪਣੀ ਪੂਰੀ ਮਿਹਨਤ ਕਰਦਾ ਤਾਂ ਜਾ ਕੇ ਉਹ ਉਹਦਾ ਉੱਥੇ ਗੁਜ਼ਾਰਾ ਹੁੰਦਾ ਅੱਜ ਦੇ ਮਹਿੰਗਾਈ ਦੇ ਦੌਰ ਦੇ ਵਿੱਚ। ਨੰਬਰ ਦੋ, ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣਾ ਚਾਹੁੰਦਾ ਕਿ ਇਹ ਜਿਹੜੀ ਪਾਲਿਸੀ ਹੈ, ਇਹ ਦਿੱਲੀ ਵਾਲਿਆਂ ਦੀ ਪਾਲਿਸੀ ਹੈ ਔਰ ਉਹਨਾਂ ਦੇ ਪਿੱਛੇ ਬਿਲਡਰ ਹੈ। ਦੋ ਹਜ਼ਾਰ ਬਾਈ ਚ ਇਲੈਕਸ਼ਨ ਹੋਏ ਸੀ, ਸਾਡੀਆਂ ਭੈਣਾਂ ਖੜੀਆਂ, ਇਹਨਾਂ ਨੇ ਹਜ਼ਾਰ ਜਾਂ ਦੋ ਹਜ਼ਾਰ ਰੁਪਈਆ ਹਰ ਭੈਣ ਨੂੰ ਵਾਅਦਾ ਕੀਤਾ ਸੀ।
ਬਾਈ ਨਿਕਲ ਗਈ, ਤੇਈ ਨਿਕਲ ਗਈ, ਚੌਵੀ ਨਿਕਲ ਗਈ, ਪੱਚੀ ਦਾ ਅੱਧ ਨਿਕਲ ਗਿਆ, ਹੁਣ ਰਹਿ ਗਿਆ ਡੇਢ ਸਾਲ। ਜਿਹੜੀ ਸਰਕਾਰ ਦੋ ਹਜ਼ਾਰ ਰੁਪਈਆ ਨਹੀਂ ਦੇ ਸਕੀ ਸਾਡੀਆਂ ਭੈਣਾਂ ਨੂੰ, ਉਹ ਇਹਨਾਂ ਨੂੰ ਕੀ ਕਰੋੜਪਤੀ ਬਣਾਊਗੀ?
ਦੇਖੋ ਜੀ,
ਤੁਸੀਂ ਸਮਝਦੇ ਆ ਕਿ ਕਰੋੜਪਤੀ ਬਣਨਗੇ ਕਿਸਾਨ? ਉਹ ਜਿਹੜੀ ਪੰਦਰਾਂ ਸੌ ਦੋ ਹਜ਼ਾਰ ਰੁਪਇਆ ਸਾਢੇ ਤਿੰਨ ਸਾਲ ਤੋਂ ਦੇ ਨਹੀਂ ਪਾ ਰਹੀ, ਔਰ ਜਿਸ ਲਈ ਇਹਦੇ ਉੱਤੇ ਸਵਾਲ ਚੱਕਿਆ ਜਾਂਦਾ ਤਾਂ ਮੂੰਹ ਫੇਰ ਲਿਆ ਜਾਂਦਾ। ਜਾਂ
ਪੱਚੀ ਸੌ ਰੁਪਇਆ ਬੁਢਾਪਾ ਪੈਨਸ਼ਨ ਆ ਗਈ ਜੀ ਤੁਹਾਨੂੰ?
ਕੋਈ ਪੈਨਸ਼ਨ ਨਹੀਂ ਆਈ,
ਕਿਸੇ ਨੂੰ ਵੀ ਨਹੀਂ ਆਈ ਜੀ।
ਤੇ ਝੋਨੇ ਦੀ ਸਿੱਧੀ ਬਿਜਾਈ ਕਰਨ ਦਾ ਪੰਦਰਾਂ ਸੌ ਰੁਪਇਆ ਕਿਹਨੂੰ ਕਿਹਨੂੰ ਆਇਆ ਜੀ?
ਕਿਸੇ ਨੂੰ ਵੀ ਨਹੀਂ ਆਇਆ ਜੀ।
ਨਾ ਜੀ ਨਾ।
ਨਹੀਂ ਨਹੀਂ ਜੀ, ਕਿਸੇ ਨੂੰ ਨਹੀਂ ਆਇਆ।
ਝੋਨੇ ਦੀ ਸਿੱਧੀ ਬਿਜਾਈ ਕਰਨ ਦਾ ਪੰਦਰਾਂ ਸੌ ਆਇਆ?
ਨਹੀਂ ਜੀ, ਨਹੀਂ ਜੀ, ਨਹੀਂ, ਕੋਈ ਰੁਪਈਆ ਨਹੀਂ ਆਇਆ। ਇਹ ਤਾਂ ਝੂਠ ਮਾਰੀ।
ਰੁਪਇਆ ਮਿਲ ਰਿਹਾ ਬੀਬੀਆਂ ਨੂੰ ਜੀ?
ਬਿਲਕੁਲ ਨਹੀਂ,
ਬੀਬੀਆਂ ਦੇ ਹਜ਼ਾਰ
ਕਦੀ ਵੀ ਨਹੀਂ। ਚਾਰ ਪੰਜ ਸਾਲ ਹੋ ਗਏ ਕੋਈ ਸੁਣਦਿਆਂ ਨੂੰ।
ਪੱਚੀ ਸੌ ਰੁਪਇਆ ਬੁਢਾਪਾ ਪੈਨਸ਼ਨ?
ਬਿਲਕੁਲ ਨਹੀਂ।
ਆਨਲਾਈਨ ਪਾਉਂਦੇ ਆ, ਚੈੱਕ ਕਰ ਲੈਣ ਜੀ ਉਹ ਕਿਹਨੂੰ ਕਿਹਨੂੰ ਪਾਈ ਆ ਹਜ਼ਾਰ ਰੁਪਈਆ। ਸਾਡੇ ਕੋਲ ਜ਼ਰੂਰੀ ਪੁੱਛਣਾ, ਆਪ ਦੇਖ ਲਵੇ ਉਹ ਚੈੱਕ ਕਰ।
ਮੂੰਗੀ ਤੇ ਐਮਐਸਪੀ ਮਿਲਦੀ ਜੀ? ਮੂੰਗੀ ਤੇ
ਮੂੰਗੀ ਤਾਂ ਰੁਲ ਗਈ ਉੱਥੇ ਮਿੱਟੀ ਵਾਂਗੂ।
ਨਹੀਂ ਮਿਲੀ ਕਿ ਮਤਲਬ ਮੰਡੀਆਂ 'ਚ ਰੁਲਦੀ ਫਸਲ
ਗਈ ਆ। ਇਹਨਾਂ ਨੇ ਕਿਹਾ ਸੀ ਅਸੀਂ ਦੇਵਾਂਗੇ, ਮੰਡੀਆਂ ਵਿੱਚ ਮੂੰਗੀ ਸਾਰੀ ਰੁਲ ਗਈ, ਕਿਸੇ ਨੇ ਚੱਕੀ ਨਹੀਂ ਆ ਉਹ। ਇਸ ਕਰਕੇ ਕਿਸਾਨ ਵਿਰੋਧੀ ਉਹ ਵੀ, ਇਹ ਵੀ ਵਿੱਚੇ ਆਉਂਦਾ ਇਹ। ਹਾਂਜੀ
ਹਾਂਜੀ ਹਾਂਜੀ।
ਮੈਂ ਸਾਰੇ ਭਰਾਵਾਂ ਨੂੰ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦਾ ਹਾਂ ਕਿ ਜਿਹੜੇ ਗੁਜਰਾਤ 'ਚ ਇਲੈਕਸ਼ਨ ਹੋਏ ਆ, ਪਿਛਲੀਆਂ ਸਟੇਟਾਂ ਜਿਹੜੇ ਦੋ ਹਜ਼ਾਰ ਬਾਈ ਤੋਂ ਇਲੈਕਸ਼ਨ ਹੋਏ ਆ, ਪੰਜਾਬ ਦਾ ਹੈਲੀਕਾਪਟਰ ਇਸਤੇਮਾਲ ਕੀਤਾ ਗਿਆ, ਸਾਡੇ ਉੱਤੇ ਡੇਢ ਤੋਂ ਦੋ ਲੱਖ ਰੁਪਏ ਦਾ ਖਰਚਾ ਪਾਇਆ ਗਿਆ। ਕਿਆ ਇਹ ਜਾਇਜ਼ ਹੈ? ਕਿਆ ਇਹ ਜਾਇਜ਼ ਹੈ ਇੱਕ ਛੋਟੀ ਜਿਹੀ ਸਟੇਟ? ਮੈਂ ਤਾਂ ਇਹ ਸਵਾਲ ਆਪਣੇ ਜਿਹੜੇ ਲੀਡਰਾਂ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਯਾਰ ਆਪਣੇ ਹੀ ਲੋਕਾਂ ਨੂੰ ਠੱਗ ਰਹੇ ਹੋ। ਤੁਸੀਂ ਵਰਤੋ ਦਿੱਲੀ ਦਾ ਹੈਲੀਕਾਪਟਰ। ਇਹੀ ਦਿੱਲੀ ਦੇ ਮੁੱਖ ਮੰਤਰੀ ਕਹਿੰਦੇ ਹੁੰਦੇ ਸੀ ਪੰਜਾਬ ਨੂੰ ਮੈਂ ਸਰਪਲਸ ਬਣਾ ਦੇਵਾਂਗਾ, ਦੋ ਸੌ ਕਰੋੜ ਉੱਥੋਂ ਆਊਗਾ, ਪੰਜਾਹ ਕਰੋੜ ਇੱਥੋਂ ਆਊਗਾ, ਤਿੰਨ ਸੌ ਕਰੋੜ ਇੱਥੋਂ ਆਊਗਾ। ਸਾਨੂੰ ਤਾਂ ਹੁਣ ਇਹ ਸੁਣਨ ਚ ਮਿਲਿਆ ਹੈ ਕਿ ਅੱਠ ਹਜ਼ਾਰ ਕਰੋੜ ਰੁਪਏ ਦਾ ਨਵਾਂ ਕਰਜ਼ਾ ਲੈ ਰਹੀ ਹੈ ਭਗਵੰਤ ਮਾਨ ਸਰਕਾਰ।
ਜਿਹੜੀ ਸਰਕਾਰ ਹੀ ਕਰਜ਼ੇ ਤੇ ਚੱਲ ਰਹੀ ਹੋਵੇ, ਫਿਰ ਲੱਖਾਂ ਰੁਪਏ ਜਾਂ ਤੀਹ ਤੀਹ ਹਜ਼ਾਰ ਰੁਪਏ ਠੇਕਾ ਦਊ ਤੁਹਾਨੂੰ ਜੀ?
ਨਹੀਂ ਦਊਗੇ ਜੀ, ਕੋਈ ਨਹੀਂ ਦਊਗਾ ਜਿਹੜੇ ਆਪੇ ਕਰਜ਼ਾ।
ਉਹ ਤਨਖਾਹ ਦੇਣ ਨੂੰ ਤਾਂ ਇਹਨਾਂ ਕੋਲ ਪੈਸੇ ਐ ਨਹੀਂਗੇ ਜੀ। ਸਰਕਾਰੀ ਮੁਲਾਜ਼ਮ ਕਿੰਨਾ ਤੜਫਦੇ ਆ ਤਨਖਾਹ ਦੇਣ ਨੂੰ, ਜਿੱਥੇ ਦੇਖ ਲਓ ਉੱਥੇ ਧਰਨੇ ਲੱਗੇ ਹੋਆ। ਤੇ ਬੀਬੀਆਂ ਨੂੰ ਹਜ਼ਾਰ ਰੁਪਈਆ ਕਿੱਥੋਂ ਦੇ ਦੇਣਾ ਜਿਹੜਾ ਸਮਝ ਲਓ ਵੀ ਸਾਢੇ ਤਿੰਨ ਸਾਲਾਂ 'ਚ ਨਹੀਂ ਦੇ ਸਕਿਆ ਜੀ। ਇਹਦਾ ਐਵੇਂ ਖਾਮ ਖਾਈ ਸ਼ੋਸ਼ੇਬਾਜ਼ੀ ਆ। ਹੁਣ ਜਿਹੜਾ ਪੇ ਦੇਖ ਲਓ ਇਹਦਾ ਮਾਸਟਰ ਸੀਗਾ, ਜਿਹੜਾ ਆਪਣੇ ਮੁੰਡੇ ਨੂੰ ਨਹੀਂ ਸੱਚ ਬੋਲਣਾ ਸਿਖਾ ਸਕਿਆ ਤਾਂ ਦੂਜਿਆਂ ਨੂੰ ਉਹ ਜਿਹੜੇ ਇੰਨਾ ਚਿਰ ਉਹਨਾਂ ਨੇ ਨੌਕਰੀ ਕੀਤੀ ਆ, ਕਿੰਨੇ ਕਿਹੜੇ ਉਹਦੇ ਜਿਹੜੇ ਚੇਲੇ ਬਾਲਕੇ ਹੋਣਗੇ, ਉਹਦੇ ਕੋਲ ਪੜ੍ਹੇ ਹੋਣਗੇ, ਕਿੰਨਾ ਕੁ ਸੱਚ ਬੋਲਦੇ ਹੋਣਗੇ ਤੁਸੀਂ ਇਹ ਦੱਸੋ। ਜਿਹੜਾ ਆਪਣੇ ਮੁੰਡੇ ਨੂੰ ਸੱਚ ਬੋਲਣਾ ਸਿਖਾ ਸਕਿਆ, ਦੂਸਰੇ ਨੂੰ ਕੀ ਸੱਚ ਬੁਲਾਊਗਾ ਜੀ ਉਹ?
ਇੱਥੇ ਤੁਹਾਡੀ ਜ਼ਮੀਨ ਐਕਵਾਇਰ ਕਰਨ ਵਾਸਤੇ ਅਫਸਰ ਅਫਸਰ ਪਹੁੰਚਦੇ ਨੇ, ਜ਼ਮੀਨਾਂ ਦਿਓਗੇ ਉਹਨਾਂ ਨੂੰ?
ਮੈਂ ਕਿਹਾ ਜੀ ਸਾਰਿਆਂ ਨੇ ਇਹੀ ਕਿਹਾ ਵੀ ਮਰ ਜਾਣਾ ਜ਼ਮੀਨ ਨਹੀਂ ਦੀ ਦੇਣੀ। ਪੁਲਿਸ ਵਾਲੇ ਯਾਰ, ਅਸਾਂ ਹੁਣ ਮਨਜੀਤ ਅਸੀਂ ਪਟਿਆਲੇ ਜੇਲ੍ਹ 'ਚ ਗਏ ਮੁਲਾਕਾਤ ਲਈ, ਉੱਥੇ ਦਸਾਂ ਭਰਾਵਾਂ ਨਾਲ ਸਾਡੀ ਗੱਲਬਾਤ ਹੋਈ। ਉਹ ਕਹਿੰਦੇ ਵੀ ਹੁਣ ਅਸੀਂ ਹੈਗੇ ਇਹ ਤੋਂ ਜ਼ਿਆਦਾ ਦੁਖੀ ਆ। ਕਹਿੰਦਾ ਹੁਣ ਅਸੀਂ ਮਜਬੂਰ ਆ, ਸਾਡੀ ਹੁਣ ਤੁਹਾਡੇ ਕੋਲ ਤਾਂ ਚਲੋ ਕਨਾਲ, ਦੋ ਕਨਾਲ, ਦਸ ਕਨਾਲ ਜ਼ਮੀਨ ਹੈਗੀ ਆ, ਸਾਡੇ ਕੋਲ ਤਾਂ ਕਹਿੰਦਾ ਮਰਲਾ ਵੀ ਨਹੀਂ। ਸਾਡੀ ਨੌਕਰੀ ਜਿਹੜੀ, ਸਾਡੇ ਬੱਚਿਆਂ ਦੀ ਪੜ੍ਹਾਈ ਸਾਡੀ ਨੌਕਰੀ ਤੇ ਚੱਲਦੀ, ਸਾਨੂੰ ਉਹਦੇ ਹੱਕ 'ਚ ਬੋਲਣਾ ਪੈਂਦਾ। ਪੁਲਿਸ ਵਾਲਾ ਵੀ ਇਹਦੇ ਤੋਂ ਖੁਸ਼ ਨਹੀਂਗਾ ਜੀ। ਉਹ ਸਾਡੇ ਤੇ ਲਾਠੀ ਚਾਰਜ ਕਰਦੇ, ਉਹ ਮਜਬੂਰੀ ਨੂੰ ਕਰਦੇ। ਸਾਡੇ ਹੀ ਭਰਾ ਆ, ਕਿਸੇ ਦਾ ਭਰਾ ਆ, ਕਿਸੇ ਦਾ ਪੁੱਤ ਆ, ਕਿਸੇ ਦਾ ਕੁਛ ਲੱਗਦਾ, ਉਹ ਸਾਡੇ ਭਰਾ ਆ, ਉਹ ਮਜਬੂਰੀ ਆ। ਉਹ ਕਹਿੰਦੇ ਹੁਣ ਸਾਡੀ ਰੋਜੀ ਰੋਟੀ ਇਹ ਤੋਂ ਨੌਕਰੀ ਤੋਂ ਆ।
ਇਹ ਲੈਂਡ ਪੂਲਿੰਗ ਪਾਲਿਸੀ ਦੀ ਨੀਤੀ ਵਾਪਸ ਲੈਣੀ ਪਊਗੀ ਜੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ?
ਬਿਲਕੁਲ ਬਿਲਕੁਲ, ਇਹ ਪਾਲਿਸੀ ਵਾਪਸ ਉਹਨਾਂ ਨੂੰ ਆਪਣੇ ਆਪ ਲੈ ਲੈਣੀ ਚਾਹੀਦੀ ਆ, ਨਾ ਕਿ ਲੋਕਾਂ ਨੂੰ ਖੱਜਲ ਕਰਕੇ ਆਪਣੇ ਆਪ।
ਦੇਖੋ ਜੀ, ਹਾਂ, ਉਹਦੀ ਇੱਜ਼ਤ ਰਹਿ ਜਾਊ ਅਜੇ ਵਾਪਸ ਲੈ ਲਵੇ, ਉਹਦੀ ਇੱਜ਼ਤ ਰਹਿ ਜਾਊ। ਜੇ ਉਹ ਹੁਣ ਵਾਪਸ ਲੈ ਲਵੇ ਨਾ ਆਪਣੀ ਜਵਾਨੀ, ਤਾਂ ਉਹਦੀ ਇੱਜ਼ਤ ਰਹਿ ਜਾਊ। ਗਾਂਹ ਮਾੜਾ ਮੋਟਾ ਕੋਈ ਦੋ ਚਾਰ ਐਮ ਐਲ ਏ ਉਹਦੇ ਪੰਜਾਬ 'ਚ ਬਣ ਜਾਣਗੇ। ਨਹੀਂ ਤਾਂ ਪੰਜਾਬ ਦੇ ਲੋਕ ਜੀ, ਜਿੱਦਾਂ ਬੀਜੇਪੀ ਦਾ ਬਾਈਕਾਟ ਕੀਤਾ ਨਾ ਪਿੰਡਾਂ 'ਚ ਬਣਨਾ, ਇਹਦਾ ਬਾਈਕਾਟ ਹੋਣਾ ਜੀ ਹੁਣ ਆਪ ਪਾਰਟੀ ਵਾਲਿਆਂ ਦਾ। ਪਿੰਡਾਂ 'ਚ ਬਣਨ ਨਹੀਂ ਦਿਆਂਗੇ। ਜੋ
ਮਤਲਬ ਮਤਲਬ ਨਾ ਤੁਸੀਂ ਜ਼ਮੀਨਾਂ ਦੇਣੀਆਂ, ਆਮ ਆਦਮੀ ਪਾਰਟੀ ਦਾ ਬਾਈਕਾਟ ਵੀ ਕਰ ਦੇਣਾ।
ਬਾਈਕਾਟ ਕਰਦੇ ਆ ਜੀ, ਅਜੇ ਵੀ ਬਾਈਕਾਟ ਕਰਦੇ ਆ ਜੇ ਅਜੇ ਚਲੋ ਉਹ ਕਹਿੰਦੇ ਨੇ ਵੀ ਸਵੇਰ ਦਾ ਭੁੱਲਾ ਸ਼ਾਮ ਨੂੰ ਘਰ ਵਾਪਸ ਆ ਜਾ, ਉਹਨੂੰ ਭੁੱਲਾ ਨਹੀਂ ਕਹਿੰਦੇ। ਅਜੇ ਵੀ ਉਹ ਟਾਈਮ ਵਾਪਸ ਆਪਣਾ ਜਿਹੜੀ ਸਕੀਮ ਲੈ ਗਿਆ ਵਾਪਸ ਲੈ ਲਵੇ ਤਾਂ ਅਸੀਂ ਫੇਰ ਵੀ ਉਹਨੂੰ ਮਾਫ ਕਰ ਸਕਦੇ ਹਾਂ। ਸਾਡਾ ਪੰਜਾਬ ਜਿਹੜਾ ਜੀ ਬੜਾ ਹੈਗਾ ਵੀ ਦਿਆਲੂ ਸੁਭਾਅ ਦਾ, ਵੀ ਯਾਨੀ ਕਿ ਇਹਨੂੰ ਕੋਈ ਇੰਨਾ ਨਹੀਂ ਕਰਨ ਲੱਗੇ।
ਦਿਆਲੂ ਸੁਭਾਅ ਦਾ।
ਅਜੇ ਵੀ ਮੁੜ ਜਾਵੇ ਜੇ ਉਹਨੇ ਦੋ ਚਾਰ ਐਮ ਐਲ ਏ ਪੰਜਾਬ 'ਚ ਲੈਣੇ ਆ, ਨਹੀਂ ਤੇ ਇਹਦੇ ਜੁੱਤੀ ਉਹ ਫੇਰਨੇ ਆ ਜੀ, ਜਿਹੜਾ ਕੋਈ ਰਹੇ ਰੱਬ ਦਾ ਨਾਂ।
ਮਾਤਾ ਜੀ ਤੋਂ ਇੱਧਰ ਪੁੱਛਦੇ ਆ, ਮਾਤਾਵਾਂ ਨੇ। ਮਾਤਾ ਜੀ, ਭਗਵੰਤ ਮਾਨ ਸਾਹਿਬ ਨੂੰ ਇੱਕ ਕਿਸਾਨ ਹੋਣ ਦੇ ਨਾਤੇ ਕੀ ਕਹੋਗੇ? ਤੁਸੀਂ ਵੀ ਖੇਤੀ ਕਰਦੇ ਹੋ, ਤੁਹਾਡੀ ਜ਼ਮੀਨ ਵੀ ਲੈਂਡ ਪੂਲਿੰਗ ਪਾਲਿਸੀ ਤਹਿਤ ਆਈ ਹੋਈ ਹੈ। ਭਗਵੰਤ ਮਾਨ ਸਾਹਿਬ ਨੂੰ ਕਿਸਾਨ ਹੋਣ ਦੇ ਨਾਤੇ ਕੀ ਕਹੋਗੇ ਜੀ?
ਮੈਂ ਤਾਂ ਉਹਨੂੰ ਕਹੂੰਗੀ ਵੀ ਜਿੱਦਣ ਦਾ ਆਇਆ ਸੀ ਤਾਂ ਇਹਨੂੰ ਸਮਝਿਆ ਸੀਗਾ ਵੀ ਚੱਲ ਅੱਕਿਆ ਥੱਕਿਆ ਨੇ ਬਣਾਇਆ ਸੀਗਾ ਵੀ ਚੇਂਜ ਕਰਕੇ ਦੇਖ ਲਈਏ, ਕੁਝ ਬਦਲਾਅ ਆਊਗਾ। ਇਹਨੇ ਤਾਂ ਭਿਖਾਰੀ ਬਣਾਤਾ ਸਾਨੂੰ। ਅਸੀਂ ਬਹੁਤ ਖੁਸ਼ ਸੀ ਔਰ ਹੁਣ ਵੀ ਅਸੀਂ ਖੁਸ਼ ਹਾਂ। ਹੁਣ ਇਹਨੂੰ ਇਹੀ ਕਹਿੰਦੇ ਆ ਵੀ ਜੋ ਵੀ ਇਹਨੇ ਆਪਣਾ ਫੈਸਲਾ ਲਿਆ ਉਹਨੂੰ ਵਾਪਸ ਲੈ ਲਵੇ ਤਾਂ ਅਸੀਂ ਉਹਦਾ ਧੰਨਵਾਦ ਹੀ ਕਰਾਂਗੇ। ਸਾਡਾ ਵੀ ਉਹ ਚੱਲ ਬੇਟਾ ਜਾਂ ਕੁਝ ਵੀ ਆ, ਸਾਡੇ ਵਿੱਚੋਂ ਹੀ ਆ, ਉਹ ਸਾਡਾ ਹੀ ਬਣਾਇਆ ਬਣਿਆ ਆ।
ਜੇ ਨੀਤੀ ਵਾਪਸ ਜੇ ਨੀਤੀ ਵਾਪਸ ਨਾ ਲਈ ਗਈ ਫਿਰ?
ਜੇ ਅਸੀਂ ਬਣਾ ਸਕਦੇ, ਅਸੀਂ ਲਾ ਵੀ ਸਕਦੇ ਆ। ਇਹਦੀ ਪਬਲਿਕ ਨੇ ਬਣਾਇਆ, ਪਬਲਿਕ ਹੀ ਲਾਊਗੀ ਉਹਨੂੰ।
ਜੇ ਨੀਤੀ ਵਾਪਸ ਨਾ ਲਈ ਗਈ ਜੀ ਫਿਰ?
ਕਿਉਂ ਨਾ ਲਊਗਾ? ਫੇਰ ਮਰਾਂਗੇ, ਮਾਰਾਂਗੇ, ਜੋ ਮਰਜ਼ੀ ਹੋਊਗਾ। ਫਿਰ ਫਿਰ ਐਦਾਂ ਵੀ ਮਰੇ, ਓਦਾਂ ਵੀ, ਉਹ ਕਿਹੜਾ ਸੌਖਾ ਰਹਿ ਜੂ।
ਆਉਣ ਵਾਲੀ ਇਲੈਕਸ਼ਨ ਦੇ ਵਿੱਚ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਉਹਨਾਂ ਨੂੰ ਕਿਸੇ ਨੂੰ ਵੀ ਪਿੰਡ ਦੇ ਵਿੱਚ ਵੜਨ ਨਹੀਂ ਦਿੱਤਾ ਜਾਊਗਾ। ਜੇ ਕੋਈ ਵੀ ਆਵੇ, ਅਸੀਂ ਡਾਂਗਾ ਮਾਰ ਮਾਰ ਕੇ ਘਰ ਪਿੰਡੋਂ ਕੱਢਾਂਗੇ ਬਾਹਰ। ਕੋਈ ਵੀ ਅੰਦਰ ਬੰਦਾ ਵਿੱਚ ਵੜਨ ਨਹੀਂ ਦਿੱਤਾ ਜਾਊਗਾ ਪਿੰਡ ਦੇ ਵਿੱਚ।
ਹਾਂਜੀ
ਇਕੱਲੇ ਸਾਡੇ ਪਿੰਡ ਚੋਂ ਨਹੀਂ, ਸਾਰੇ ਪਿੰਡਾਂ ਚੋਂ। ਇਹ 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 ਨਹੀਂ ਕਿ ਸਾਡੇ ਪਿੰਡ ਦੀ ਜ਼ਮੀਨ ਆਈ ਤੇ ਸਾਡੇ ਪਿੰਡ 'ਚ ਨਹੀਂ ਵੜਨਾ, ਕਿਸੇ ਪਿੰਡ 'ਚ ਨਹੀਂ ਵੜਨ ਦੇਵਾਂਗੇ। ਇਹ ਇਕੱਲੇ ਕਿਸਾਨ ਇਕੱਠੇ ਨਹੀਂ ਹੈਗੇ, ਇੱਕ ਕਿਸਾਨ ਦੇ ਨਾਲ ਪੂਰਾ ਪਿੰਡ ਇਕੱਠਾ ਜੀ। ਇਹ ਇਹ ਭੁਲੇਖਾ ਨਿਕਲ ਜਾਵੇ ਮਨ ਚੋਂ ਵੀ ਇਕੱਲੇ ਕਿਸਾਨ ਨੇ ਖੜੇ ਹੋਣਾ, ਇਕੱਲੇ ਕਿਸਾਨ ਨਹੀਂ ਹੈਗਾ, ਪੂਰਾ ਪਿੰਡ ਖੜਾ ਸਾਡੇ ਨਾਲ ਜੀ।
ਬਿਲਕੁਲ ਜੀ, ਇੱਥੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਪੁਰਹੀਰਾ ਪਿੰਡ ਦੇ ਨੇੜਲੇ ਜਿਹੜੇ ਕਿਸਾਨ ਨੇ ਇਕੱਠੇ ਹੋਏ ਨੇ, ਇੱਕ ਵਾਰ ਸਾਰਿਆਂ ਤੋਂ ਸਾਂਝੇ ਤੌਰ ਤੇ ਜ਼ਰੂਰ ਪੁੱਛਦੇ ਆ ਕਿ ਲੈਂਡ ਪੂਲਿੰਗ ਪਾਲਿਸੀ ਤਹਿਤ ਜ਼ਮੀਨ ਦਿਓਗੇ ਜਾਂ ਨਹੀਂ। ਹਾਂਜੀ, ਲੈਂਡ ਪੂਲ ਪਾਲਿਸੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਤਹਿਤ ਜ਼ਮੀਨ ਦਿਓਗੇ?
ਨਹੀਂ ਨਹੀਂ, ਬਿਲਕੁਲ ਖਿਲਾਫ ਹੈ ਜੀ।
ਕੋਈ ਨਹੀਂ ਜਾਊਗਾ।
ਕਰੋੜਾਂਪਤੀ ਬਣਨਾ ਚਾਹੋਗੇ ਜੀ?
ਨਹੀਂ ਜੀ, ਠੀਕ ਹੈ ਜੀ।
ਬਿਲਕੁਲ ਨਹੀਂ।
ਬਿਲਕੁਲ ਬਿਲਕੁਲ ਜੀ। ਅੰਤ ਦੇ ਵਿੱਚ ਭਗਵੰਤ ਮਾਨ ਸਾਹਿਬ ਨੂੰ ਤੁਸੀਂ ਮੈਸੇਜ ਕੀ ਦੇਣਾ ਚਾਹੋਗੇ ਕਿ ਕਿਸਾਨ ਹੋਣ ਦੇ ਨਾਤੇ ਜੀ?
ਅਸੀਂ ਭਗਵੰਤ ਮਾਨ ਨੂੰ ਇਹੀ ਮੈਸੇਜ ਦਿੰਦੇ ਆ ਜੀ ਕਿ ਹਜੇ ਵੀ ਇਸ ਜਿਹੜਾ ਜੋ ਵੀ ਇਹਦਾ ਹੈਗਾ, ਇਹਨੂੰ ਵਾਪਸ ਲੈ ਲਵੇ, ਨਹੀਂ ਤਾਂ ਫਿਰ ਇਹਦੇ ਵਾਸਤੇ ਇਹਦਾ ਅੰਤ ਬਹੁਤ ਮਾੜਾ ਹੋਊਗਾ। ਜਿੱਦਾਂ ਸੰਤਾਲੀ ਦੇ ਵਿੱਚ ਵੱਢ ਵਢਾਂਗੇ ਹੋਏ ਸੀ, ਇੱਥੇ ਤੱਕ ਨੌਬਤ ਪਹੁੰਚੂਗੀ।
ਤੁਸੀਂ ਪਾਕਿਸਤਾਨ ਦਾ ਜ਼ਿਕਰ ਕਰ ਰਹੇ ਸੀਗੇ ਕਿ ਪਾਕਿਸਤਾਨ ਤੋਂ ਉਜੜ ਕੇ ਅਸੀਂ ਇੱਥੇ ਪੰਜਾਬ ਆਏ, ਬੜੀ ਮਿਹਨਤ ਦੇ ਨਾਲ ਜ਼ਮੀਨ ਬਣਾਈ। ਉਹ ਇੱਕ ਵਾਰ ਜ਼ਰੂਰ ਦੱਸ ਦਿਓ, ਲੋਕ ਵੀ ਜਾਣਨਾ ਚਾਹੁੰਦੇ ਨੇ ਇਹ ਕਿਸਾਨਾਂ ਨੇ ਜ਼ਮੀਨਾਂ ਕਿਵੇਂ ਬਣਾਈਆਂ ਨੇ ਜੀ।
ਅਸੀਂ ਜਿੱਦਾਂ ਜੀ ਪਾਕਿਸਤਾਨ ਚੋਂ ਆਏ, ਸਾਨੂੰ ਇੱਥੇ ਆ ਕੇ ਕੁਝ ਨਹੀਂ ਮਿਲਿਆ, ਇੱਕ ਵੀ ਸਾਨੂੰ ਇੰਚ ਜ਼ਮੀਨ ਨਹੀਂ ਮਿਲੀ। ਅਸੀਂ ਦਿਹਾੜੀਆਂ ਕਰਕੇ ਚਾਰ ਚਾਰ ਦਿਨ, ਪੰਜ ਪੰਜ ਦਿਨ ਭੁੱਖੇ ਰਹਿ ਰਹਿ ਕੇ ਅਸੀਂ ਇੱਕ ਇੱਕ ਮਰਲਾ ਮਰਲਾ ਜ਼ਮੀਨ ਖਰੀਦ ਖਰੀਦ ਕੇ ਜ਼ਮੀਨ ਬਣਾਈ, ਤੇ ਅੱਜ ਉਹ ਜ਼ਮੀਨ ਨੂੰ ਅਸੀਂ ਰਿਕਵਾਇਰ ਕਿੱਦਾਂ ਕਰਾ ਦਈਏ? ਔਰ ਉਹਦੇ ਵਿੱਚੋਂ ਹੀ ਅਸੀਂ ਰੋਟੀ ਖਾਂਦੇ ਆ, ਉਹਦੇ ਨਾਲ ਹੀ ਸਾਡਾ ਜੀ ਬਸਰ ਹੋ ਰਿਹਾ, ਤੇ ਉਹ ਕਿੱਦਾਂ ਅਸੀਂ ਜ਼ਮੀਨ ਦੇ ਦਈਏ? ਔਰ ਇਹ ਤਾਂ ਉੱਪਰ ਉੱਥੇ ਸੀਟ ਤੇ ਬੈਠਾ ਕਹੀ ਜਾਂਦਾ ਕਰ ਲਓ ਰਿਕਵਾਇਰ, ਕਰ ਲਓ ਰਿਕਵਾਇਰ, ਪਰ ਇਹ ਗਲਤ ਆ।
ਬਜ਼ੁਰਗੋ, ਸੰਤਾਲੀ ਵੇਲੇ ਜਦੋਂ ਤੁਸੀਂ ਉਧਰੋਂ ਪਾਕਿਸਤਾਨ ਤੋਂ ਆਏ ਸੀਗੇ, ਇੱਥੇ ਕਿੰਨੀ ਮਿਹਨਤ ਕਰਕੇ ਜ਼ਮੀਨ ਬਣਾਈ ਸੀ?
ਅਸੀਂ ਨਹੀਂ ਆਏ ਪਾਕਿਸਤਾਨੋਂ, ਸੰਨ ਸਾਡਾ ਤਾਂ ਜਨਮ ਅਠਵੰਜਾ ਦਾ ਆ।
ਅੱਛਾ ਜੀ।
ਜਿਹੜੇ ਬਜ਼ੁਰਗ ਆਏ ਆ, ਜਿੱਦਾਂ ਹੁਣ ਇਹਨਾਂ ਨੇ ਦੱਸਿਆ, ਇਹ ਵੀ ਨਹੀਂ ਆਏ, ਇਹਨਾਂ ਦੇ ਬਜ਼ੁਰਗ ਆਏ ਹੋਣੇ ਆ, ਇਹਨਾਂ ਦੀ ਵੀ ਉਮਰ ਛੋਟੀ ਆ। ਸੰਤਾਲੀ ਦੇ ਵਿੱਚ ਜਿਹੜੇ ਪਾਕਿਸਤਾਨ ਨੂੰ ਜਿਹੜੇ ਇੱਥੋਂ ਗਏ ਸੀ ਨਾ ਲੋਕ, ਉਧਰ ਗਏ ਸੀ ਮਿਹਨਤ ਕਰਨ, ਉੱਥੇ ਜ਼ਮੀਨਾਂ ਜਿਨ੍ਹਾਂ ਨੇ ਆਬਾਦ ਕੀਤੀਆਂ ਉਹਨਾਂ ਨੂੰ ਅਲਾਟ ਹੋ ਗਈਆਂ, ਇੱਧਰ ਆ ਕੇ ਫੇਰ ਅਲਾਟ ਹੋਈਆਂ। ਉਹਨਾਂ ਦੀਆਂ ਤਿੰਨ ਤਿੰਨ ਪੀੜ੍ਹੀਆਂ ਨੇ ਮਿਹਨਤ ਕੀਤੀ ਆ। ਪਹਿਲਾਂ ਇੱਥੇ ਮਿਹਨਤ ਕਰਦੇ ਸੀ, ਜ਼ਮੀਨ ਥੋੜ੍ਹੀ ਸੀ, ਉੱਥੇ ਬਾਹਰ 'ਚ ਜਾ ਕੇ ਜ਼ਮੀਨਾਂ ਆਬਾਦ ਕੀਤੀਆਂ। ਉਹ ਜਿੰਨੀਆਂ ਆਬਾਦ ਕੀਤੀਆਂ ਬਹੁਤ ਮਿਹਨਤ ਮੁਸ਼ੱਕਤ ਦੇ ਨਾਲ, ਉਹ ਜਿਸ ਵੇਲੇ ਉਜਾੜਾ ਹੋਇਆ ਨਾ ਉੱਥੋਂ, ਉਹਨਾਂ ਨੂੰ ਇੱਥੇ ਆ ਕੇ ਅਲਾਟਮੈਂਟਾਂ ਹੋਈਆਂ, ਇੱਥੇ ਆ ਕੇ ਫੇਰ ਉਹ ਬਣਾਉਣੀਆਂ ਪਈਆਂ ਜ਼ਮੀਨਾਂ। ਤਿੰਨ ਪੀੜ੍ਹੀਆਂ ਉਹਨਾਂ ਦੀਆਂ ਮਿਹਨਤ ਦੀਆਂ ਲੰਘ ਗਈਆਂ, ਤਾਂ ਹੁਣ ਭਗਵਾਨ ਸਾਹਿਬ ਮਾਨ ਸਾਹਿਬ ਕਹਿੰਦੇ ਵੀ ਉਹਨਾਂ ਦੀਆਂ ਜ਼ਮੀਨਾਂ ਖੋਹ ਲਓ। ਇੱਦਾਂ ਕੌਣ ਖੋਹਣ ਦਊਗਾ? ਮਰਨ ਮਾਰਨ ਤੱਕ ਗੱਲ ਪਹੁੰਚੂਗੀ। ਭਗਵੰਤ ਮਾਨ ਸਾਹਿਬ ਨੂੰ ਪਰਮਾਤਮਾ ਨੇ ਜੇ ਅਹੁਦਾ ਦਿੱਤਾ ਤਾਂ ਉਹਨੂੰ ਸੰਭਾਲਣ, ਲੋਕਾਂ ਕੋਲੋਂ ਇੰਨੀ ਆਪਣੀ ਬੇਇੱਜ਼ਤੀ ਨਾ ਕਰਾਉਣ। ਇਹ ਤੁਸੀਂ ਗੱਲ ਫੈਲਾਓ, ਉਹਨਾਂ ਦੇ ਕੰਨਾਂ ਤੱਕ ਪਹੁੰਚਾਓ ਆਪਣੀ ਮੀਡੀਆ ਰਾਹੀਂ।
ਠੀਕ ਹੈ ਜੀ। ਭਾਈ ਸਾਹਿਬ, ਤੁਸੀਂ ਕੀ ਕਹੋਗੇ ਜੀ ਅੰਤ ਦੇ ਵਿੱਚ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਭਗਵੰਤ ਮਾਨ ਪੰਜਾਬ ਦਾ ਪੁੱਤਰ ਹੈ, ਪੰਜਾਬੀਅਤ ਦੀ ਲਾਜ ਰੱਖੇ, ਦਿੱਲੀ ਦੇ ਇਸ਼ਾਰਿਆਂ ਤੇ ਕੰਮ ਨਾ ਕੀਤਾ ਜਾਵੇ। ਇਹ ਦਿੱਲੀ ਵਾਲੇ ਫੇਰ ਲੁੱਟ ਪੁੱਟ ਕੇ ਦਿੱਲੀ ਜਾ ਵੜਨਗੇ। ਮੇਰੀ ਤਾਂ ਇਹੀ ਸਲਾਹ ਹੈ ਕਿ ਜਿੰਨੇ ਬਾਨਵੇਂ ਦੇ ਬਾਨਵੇਂ ਐਮ ਐਲ ਏ ਹੈ, ਮੁੜ ਕੇ ਇਹਨਾਂ ਨੇ ਸਾਡੇ ਵਿੱਚ ਹੀ ਆਉਣਾ। ਇਹਨਾਂ ਨੇ ਦਿੱਲੀ ਤੋਂ ਤਾਂ ਇਲੈਕਸ਼ਨ ਨਹੀਂ ਜਿੱਤਣਾ ਨਾ, ਪੰਜਾਬ ਚੋਂ ਇਲੈਕਸ਼ਨ ਜਿੱਤਣਾ ਹੈ। ਜੇ ਇਹ ਚਾਹੁੰਦੇ ਆ ਸੀਰੀਅਸਲੀ ਕਿ ਪੰਜਾਬ ਦੇ ਲੋਕਾਂ ਦਾ, ਕਿਸਾਨੀ ਦਾ ਭਲਾ ਹੋਵੇ, ਤੇ ਚੰਗੇ ਕੰਮ ਕਰਨ, ਦਿੱਲੀ ਦੇ ਇਸ਼ਾਰਿਆਂ ਦੇ ਉੱਤੇ ਨਾਚ ਜਿਹੜਾ ਹੈ ਉਹਨੂੰ ਬੰਦ ਕਰ ਦੇਣ ਨੱਚਣਾ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਹੁਸ਼ਿਆਰਪੁਰ ਜ਼ਿਲ੍ਹੇ ਦੇ ਕਿਸਾਨ, ਉਹ ਕਿਸਾਨ ਜਿਨ੍ਹਾਂ ਕਿਸਾਨਾਂ ਦੀ ਜ਼ਮੀਨ land pool land pooling policy ਤਹਿਤ ਆਈ ਹੋਈ ਹੈ, ਤੇ ਕਿਸਾਨ ਕਹਿੰਦੇ ਨੇ ਵੀ ਭਾਈ ਕਿਸੇ ਵੀ ਹਾਲਤ ਦੇ ਵਿੱਚ ਅਸੀਂ ਆਪਣੀਆਂ ਜ਼ਮੀਨਾਂ ਐਕਵਾਇਰ ਐਕਵਾਇਰ ਨਹੀਂ ਹੋਣ ਦੇਵਾਂਗੇ। ਇਸ ਪੂਰੀ ਗੱਲਬਾਤ ਨੂੰ ਲੈ ਕੇ ਜਾਂ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।